ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼ ਮੈਂ ਹਾਂ ਦਲੀਪ ਸਿੰਘ ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਜੰਗ ਦਾ ਮਾਹੌਲ ਬਣਿਆ ਹੋਇਆ ਹੈ ਲਗਾਤਾਰ ਇੱਕ ਦੂਜੇ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਤੇ ਅੱਜ ਸ਼ਾਮ ਨੂੰ ਵਿਦੇਸ਼ ਮੰਤਰਾਲੇ ਨੇ ਜਿਹੜੀ ਪੀਸੀ ਕੀਤੀ ਹੈ ਪ੍ਰੈਸ ਕਾਨਫਰੰਸ ਕੀਤੀ ਹੈ ਉਸ ਦੇ ਵਿੱਚ ਅਹਿਮ ਗੱਲਾਂ ਕਹੀਆਂ ਨੇ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਕੱਲ ਵਾਲੀ ਰਾਤ ਜਦੋਂ ਤੁਸੀਂ ਸੌਣ ਦੀ ਤਿਆਰੀ ਕਰ ਰਹੇ ਸੀ ਤਾਂ ਉਸ ਵੇਲੇ 300 ਤੋਂ ਲੈ ਕੇ 400 ਡਰੋਨ ਭਾਰਤ ਦੇ ਹੱਦ ਦੇ ਵਿੱਚ ਦਾਖਲ ਕਰਵਾਏ ਗਏ ਸੀ ਪਾਕਿਸਤਾਨ ਵੱਲੋਂ ਤੇ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਜੋ ਕਹੀ ਭਾਰਤ ਵੱਲੋਂ ਕਹੀ ਗਈ ਉਸ ਦੇ ਵਿੱਚ ਏਕੀ ਚਾਰ ਜੋ ਮਿਲਟਰੀ ਸਟੇਸ਼ਨ ਨੇ ਭਾਰਤ ਦੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਸੀ ਪਾਕਿਸਤਾਨ ਵੱਲੋਂ ਜਿਸ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸੀ ਬਠਿੰਡਾ ਬਠਿੰਡਾ ਦਾ ਜੋ ਮਿਲਟਰੀ ਸਟੇਸ਼ਨ ਉਸ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਇਹ ਸਾਰੀਆਂ ਕੋਸ਼ਿਸ਼ਾਂ ਨੂੰ ਭਾਰਤੀ ਫੌਜਾਂ ਨੇ ਉਸ ਵੇਲੇ ناکਾਮ ਕਰ ਦਿੱਤਾ ਸੀ ناکਾਮ ਕਰਨ ਤੋਂ ਬਾਅਦ ਭਾਰਤੀ ਫੌਜਾਂ ਨੇ ਕੀ ਕੀਤਾ ਉਸ ਤੋਂ ਬਾਅਦ ਚਾਹੇ ਉਹ ਚੰਡੀਗੜ੍ਹ ਹੋਵੇ ਚਾਹੇ ਉਹ ਲੁਧਿਆਣਾ ਹੋਵੇ ਚਾਹੇ ਜਲੰਧਰ ਹੋਵੇ ਇਹਨਾਂ ਸਾਰਿਆਂ ਇਲਾਕਿਆਂ ਨੂੰ ਟਿਕਾਣਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ 36 ਥਾਵਾਂ ਤੇ ਜੋ 300 ਤੋਂ ਲੈ ਕੇ 400 ਡਰੋਨ ਸੀ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਮਤਲਬ ਇਹ ਹੋਇਆ ਕਿ 36 ਥਾਵਾਂ ਸੋਚ ਲੋ ਕਿ ਪੰਜਾਬ ਦੀਆਂ ਜੋ ਪਿਛਲੇ ਦਿਨਾਂ ਚ ਕੀਤਾ ਸੀ 15 ਜੋ 7 ਥਾਵਾਂ ਸਨ ਤਾਂ ਉਹ 15 3 45 ਯਾਨੀ ਕਿ 15 2 30 ਤੋਂ ਵੱਧ ਥਾਵਾਂ ਜੋ ਕਿ 36 ਥਾਵਾਂ ਸਨ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਸਾਰੀਆਂ ਦੀ ਸਾਰੀਆਂ ਕੋਸ਼ਿਸ਼ਾਂ ਇਸ ਵੇਲੇ ਭਾਰਤ ਨੇ ਪਾਕਿਸਤਾਨ ਦੀਆਂ ਨਾਕਾਮ ਕਰ ਦਿੱਤੀਆਂ ਨੇ ਪਰ ਇਸ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦੀ ਰਾਤ ਭਾਰੀ ਰਹਿਣ ਵਾਲੀ ਹੈ ਇਸ ਸਾਰੀ ਤੇ ਇਸ ਤੋਂ ਬਾਅਦ ਦੀ ਗੱਲ ਇਹ ਹੈ कि ਜਦੋਂ ਪਾਕਿਸਤਾਨ ਨੇ ਇਹ ਸਾਰੇ ਡਰੋਨ ਛੱਡੇ ਤਾਂ ਉਹਨਾਂ ਡਰੋਨ ਬਾਰੇ ਵੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ ਇਹ ਡਰੋਨ ਕਿਹੜੇ ਸੀ ਇਹ ਡਰੋਨ ਬਣਾਏ ਗਏ ਸੀ ਤੁਰਕੀ ਦੇ ਵਿੱਚ ਤੁਰਕੀ ਤੋਂ ਲਿਆਂਦੇ ਗਏ ਸਾਰੇ ਡਰੋਨ ਪਾਕਿਸਤਾਨ ਨੇ ਭਾਰਤ ਦੇ ਇਲਾਕਿਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਕੀਤਾ ਸੀ ਤੇ ਇਸ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਸਾਰੇ ਡਰੋਨ ਦਾ ਇੱਕੋ ਹੀ ਮਕਸਦ ਸੀ ਕਿ ਛੁਣ ਛੁਣ ਕੇ ਟਿਕਾਣੀਆਂ ਨੂੰ ਨਿਸ਼ਾਨਾ ਬਣਾਇਆ ਜਾਏਗਾ ਅਗਲੀ ਗੱਲ ਇਹ ਹੈ ਕਿ ਪਾਕਿਸਤਾਨ ਨੇ ਜਦੋਂ ਤੰਗਧਾਰ ਉਰੀ ਮੈਂਡਰ ਰਜੌਰੀ ਉਦੰਪੁਰ ਵੱਡੇ ਹਥਿਆਰਾਂ ਦਾ ਇਸਤੇਮਾਲ ਕੀਤਾ ਇੱਕ ਪਾਸੇ ਡਰੋਨ ਚੱਲ ਰਿਹਾ ਸੀ ਤੇ ਇੱਕ ਪਾਸੇ ਹਥਿਆਰ ਜੋ ਕਰਾਸ ਬਾਰਡਰ ਫਾਇਰਿੰਗ ਹੋ ਰਹੀ ਸੀ ਉਹਨਾਂ ਦੀ ਵਰਤੋਂ ਕੀਤੀ ਜਾ ਰਹੀ ਸੀ ਇਸ ਤੋਂ ਬਾਅਦ ਪਾਕਿਸਤਾਨ ਨੂੰ ਜੋ ਜਵਾਬੀ ਕਾਰਵਾਈ ਪੂਰੀ ਰਾਤ ਭਾਰਤ ਨੇ ਦਿੱਤੀ ਹੈ ਉਸ ਦੇ ਵਿੱਚ ਪਾਕਿਸਤਾਨ ਨੂੰ ਵੱਡਾ ਨੁਕਸਾਨ ਹੋਇਆ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਪਾਕਿਸਤਾਨ ਦੇ ਅਹਿਮ 에ਅਰ ਡਿਫੈਂਸ ਸਿਸਟਮ ਨੂੰ ਵੀ ਭਾਰਤੀ ਫੌਜਾਂ ਨੇ ਬਰਬਾਦ ਕਰਕੇ ਰੱਖ ਦਿੱਤਾ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਭਾਰਤ ਜਦੋਂ ਇਸ ਜੰਗ ਦੇ ਵਿੱਚ ਹੈ ਤਾਂ ਪਾਕਿਸਤਾਨ ਵੱਲੋਂ ਜੋ ਕੋਈ ਜ਼ਿੰਮੇਵਾਰੀ ਹੁੰਦੀ ਹੈ ਉਹ ਨਹੀਂ ਨਿਭਾਈ ਜਾ ਰਹੀ ਜ਼ਿੰਮੇਵਾਰੀ ਕਿਹੜੀ ਹੋਈ ਪਾਕਿਸਤਾਨ ਨੇ ਆਪਣੇ ਇਲਾਕੇ ਦਾ ਜੋ ਸਿਵਲ ਡਿਫੈਂਸ ਸਿਵਲ 에ਅਰ ਸਪੇਸ ਹੈ ਯਾਨੀ ਜਿੱਥੇ ਫਲਾਈਟਾਂ ਉੱਡਦੀਆਂ ਨੇ ਲੋਕ ਆਵਾਜਾਈ ਕਰਦੇ ਨੇ ਫਲਾਈਟਾਂ ਦੇ ਵਿੱਚ ਉਸ ਨੂੰ ਬੰਦ ਨਹੀਂ ਕਰ ਰਿਹਾ ਮੇਰੇ ਸਹਿਯੋਗੀ ਜਤਿਨ ਮੇਰੇ ਨਾਲ ਜੁੜੇ ਰਹਿਣਗੇ ਜਤਿਨ ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਸੀ ਕਿ ਕੱਲ ਰਾਤ ਅਚਾਨਕ ਜਦੋਂ ਅਸੀਂ ਸੌਣ ਦੀ ਤਿਆਰੀ ਕਰ ਰਹੇ ਸੀ ਖਾਣਾ ਖਾਣ ਦੀ ਤਿਆਰੀ ਕਰ ਰਹੇ ਸੀ ਉਸ ਵੇਲੇ ਪਾਕਿਸਤਾਨ ਨੇ ਕੀਤਾ ਇਹ ਕਿ ਜੰਮੂ ਦਾ ਜੋ ਇਲਾਕਾ ਹੈ ਉਦਮਪੁਰ ਦਾ ਜੋ ਇਲਾਕਾ ਹੈ ਉਸ ਨੂੰ ਆਪਣੇ ਡਰੋਨਸ ਰਾਹੀਂ ਆਪਣੀ ਮਿਜ਼ਾਈਲਾਂ ਨਾਲ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਤੋਂ ਬਾਅਦ ਤਾਂ ਸਾਰੀ ਰਾਤ ਭਾਰਤ ਦੇਆਂ ਜੋ ਡਿਫੈਂਸ ਫੋਰਸਾਂ ਸਨ ਉਹ ਜਾਗੀਆਂ ਤੇ ਲੋਕ ਵੀ ਜਾਗੇ ਕਿ ਆਖਿਰਕਾਰ ਹੋਣ ਕੀ ਨਵਾਲਾ ਬਿਲਕੁਲ ਤਈ ਦੱਸ ਦਿੰਨੇ ਆ ਕਿ ਇਸ ਵਕਤ ਜਿਹੜੀ ਭਾਰਤੀ ਵਿਦੇਸ਼ ਮੰਤਰਾਲੇ ਨੇ ਫੌਜ ਦੇ ਨਾਲ ਮਿਲ ਕੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ ਉਹਦੀ ਡਿਟੇਲ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਨੇ ਆ ਕਿ ਭਾਰਤੀ ਵਿਦੇਸ਼ ਮੰਤਰਾਲੇ ਨੇ ਜੋ ਸਾਂਝੀ ਕੀਤੀ ਉਹਦੇ ਵਿੱਚ ਕਿਹਾ ਕਿ ਪਾਕਿਸਤਾਨ ਨੇ ਚਾਰ ਮਿਲਟਰੀ ਥਾਵਾਂ ਨੂੰ ਭਾਰਤ ਦੇ ਅੰਦਰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਸਭ ਤੋਂ ਅਹਿਮ ਉਦੰਪੁਰ ਔਰ ਬਠਿੰਡਾ ਪਠਾਨਕੋਟ ਔਰ ਨਾਲ ਦੀ ਨਾਲ ਚੰਡੀਗੜ੍ਹ ਜਿਹੜੇ ਚਾਰ ਅਹਿਮ ਮਿਲਟਰੀ ਸਟੇਸ਼ਨਸ ਨੇ ਇਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੇਕਰ ਆਪਾਂ ਪਰਸੋ ਰਾਤ ਦੀ ਗੱਲ ਕਰੀਏ ਤਾਂ ਉਸ ਰਾਤ 15 ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ 7 ਅਠਵੀਂ ਚੰਡੀਗੜ੍ਹ ਯਾਨੀ ਪੰਜਾਬ ਦੀ ਰਾਜਧਾਨੀ ਔਰ ਬੀਤੇ ਹੀ ਰਾਤ ਦੇਖੋ ਉਸਨੇ ਹੋਰ ਵੀ ਜ਼ਿਆਦਾ ਯਾਨੀ ਡਬਲ ਸਟਰੈਂਥ ਦੇ ਨਾਲ ਭਾਰਤ ਦੇ ਉੱਤੇ ਪਾਕਿਸਤਾਨ ਨੇ ਅਟੈਕ ਕੀਤਾ ਟੋਟਲ 36 ਥਾਵਾਂ ਨੂੰ ਟਾਰਗੇਟ ਕੀਤਾ ਗਿਆ ਕਰੀਬ 400 ਡਰੋਨ ਔਰ ਪਾਕਿਸਤਾਨ ਨੇ ਇੱਕ ਇਹ ਵੀ ਦੱਸਿਆ ਜਾ ਰਿਹਾ ਕਿ ਇੰਨਾ ਜਿਹੜੇ ਡਰੋਨਸ ਨੇ ਕਈ ਡਰੋਨਸ ਐਸੇ ਵੀ ਸੀ ਜਿਨ੍ਹਾਂ ਦੇ ਉੱਤੇ ਹਥਿਆਰ ਹੀ ਨਹੀਂ ਸੀ ਫੋਕੇ ਹਥਿਆਰ ਸੀ ਸਿਰਫ ਇਸ ਕਰਕੇ ਉਹਨਾਂ ਨੇ ਇਹ ਹਮਲਾ ਕੀਤਾ ਕਿ ਤਾਂਕਿ ਮਿਲਟਰੀ ਇਨਸਟ੍ਰਲੈਂਸ ਬਾਰੇ ਪਤਾ ਚੱਲੇ ਕਿ ਭਾਰਤ ਨੇ ਆਪਣੀ ਜਾਣਕਾਰੀ ਇਕੱਠੀ ਕੀਤੀ ਜਾ ਸਕੇ ਕਿ ਕਿੱਧਰ ਕਿੱਧਰ ਦੇ ਪਾਸੇ ਉਹਨਾਂ ਨੇ ਆਪਣੀਆਂ ਮਿਜ਼ਾਈਲਸ ਲਗਾਈਆਂ ਗਈਆਂ ਨੇ ਖੈਰ ਇਹ ਗੱਲਾਂ ਚੀਜ਼ਾਂ ਆਰਮੀ ਵਾਲੇ ਨੂੰ ਬਿਹਤਰ ਪਤਾ ਹੁੰਦੀਆਂ ਨੇ ਕਿ ਕਿਸ ਤਰੀਕੇ ਨਾਲ ਟੈਕਟਿਕਸ ਵਰਤੀਆਂ ਜਾਂਦੀਆਂ ਨੇ ਇਸ ਤੋਂ ਜੇਕਰ ਆਪਾਂ ਗੱਲ ਕਰੀਏ ਭਾਰਤ ਨੇ ਪਾਕਿਸਤਾਨ ਦੇ ਹਮਲਿਆਂ ਨੂੰ ਫੇਲ ਕੀਤਾ 90 99.99 ਫੀਸਦੀ ਜਿਹੜੇ ਹਮਲੇ ਨੇ ਉਹ ਫੇਲ ਕਰ ਦਿੱਤੇ ਗਏ ਨੇ ਉਹ ਵੀ ਜਿੰਨੀਆਂ ਵੀ ਤਸਵੀਰਾਂ ਆ ਰਹੀਆਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਪਾਕਿਸਤਾਨੀ ਡਿੱਗੀਆਂ ਹੋਈਆਂ ਨੇ ਉਹ ਸਾਰੀਆਂ ਕੰਡਮ ਹੋ ਚੁੱਕੀਆਂ ਨੇ ਫਿਊਜ਼ ਹੋ ਚੁੱਕੀਆਂ ਨੇ ਕਿਉਂਕਿ ਭਾਰਤ ਇਸ ਤਰੀਕੇ ਨਾਲ ਹਮਲਾ ਕਰਦਾ S400 ਨੇ ਕੀਤਾ ਹੋਵੇ ਜਾਂ ਫਿਰ ਆਕਾਸ਼ ਮਿਜ਼ਾਈਲ ਦੇ ਨਾਲ ਕੀਤਾ ਹੋਵੇ ਜਾਂ ਫਿਰ ਭਾਰਤ ਦੇ ਅੰਦਰ ਹੀ DRDO ਨੇ ਜਿਹੜਾ ਬਣਾਏ ਗਏ ਐਸੇ ਐਂਟੀ ਡਰੋਨ ਸਿਸਟਮ ਨੇ ਉਹਨਾਂ ਦੇ ਨਾਲ ਅਟੈਕ ਕੀਤਾ ਹੋਵੇ ਕਿ ਜਿਹੜੇ ਦੁਸ਼ਮਣ ਦੇਸ਼ ਦੀਆਂ ਮਿਜ਼ਾਈਲਾਂ ਨੇ ਜਾਂ ਫਿਰ ਉਹਨਾਂ ਦੇ ਜਿਹੜੇ ਡਰੋਨ ਜਿਹਨੇ ਉਹਨਾਂ ਦਾ ਜਿਹੜਾ ਇਲੈਕਟ੍ਰੋਨਿਕ ਸਰਕਟ ਹੈ ਇਲੈਕਟ੍ਰੋਨਿਕ ਸਰਕਟ ਜਾਮ ਹੋ ਜਾਂਦਾ ਇਲੈਕਟ੍ਰੋਨਿਕ ਸਰਕਟ ਜਾਮ ਹੋਣ ਦੇ ਨਾਲ ਜਿਹੜੀ ਮਿਜ਼ਾਈਲ ਹੈ ਜਾਂ ਡਰੋਨ ਹੈ ਘੱਟੋ ਘੱਟ ਤੁਸੀਂ ਲਾ ਲਓ 5-10 ਹਜ਼ਾਰ ਫੁੱਟ ਤੋਂ ਆ ਕੇ ਥੱਲੇ ਡਿੱਗਦੀ ਹੈ ਤਾਂ ਥੱਲੇ ਡਿੱਗਣ ਦੇ ਨਾਲ ਖਰਾਬ ਹੋ ਜਾਂਦੀ ਹੈ ਤੇ ਉਹਨਾਂ ਨੂੰ ਫਿਰ ਜਿਵੇਂ ਅੱਜ ਤਸਵੀਰਾਂ ਆ ਰਹੀਆਂ ਨੇ ਹੁਣ ਆਰਮੀ ਵਾਲੇ ਡਿਫਿਊਜ਼ ਕਰ ਰਹੇ ਨੇ ਇਸੇ ਤਰੀਕੇ ਦੀ ਇਹ ਬਿਲਕੁਲ ਤੁਸੀਂ ਸਹੀ ਗੱਲ ਕਹੀ ਕਿ ਜੋ ਸਭ ਕੁਝ ਰਾਦੇ ਹਨੇਰਾ ਅਕਸਰ ਪਾਕਿਸਤਾਨ ਰਾਤ ਦਾ ਹਨੇਰਾ ਤਾਂ ਚੁੰਡਦਾ ਹੀ ਚੁੰਡਦਾ ਹੈ ਜੋ ਹੁਣ ਉਹਨੇ ਕੀਤਾ ਉਸ ਤੋਂ ਬਾਅਦ ਦੇ ਜੋ ਫੈਸਲੇ ਲਏ ਗਏ ਕਿਉਂਕਿ ਸਾਡਾ ਇਸ ਵੀਡੀਓ ਨੂੰ ਲੈ ਕੇ ਆਉਣ ਦਾ ਮਕਸਦ ਇਹ ਹੀ ਹੈ ਕਿ ਜੋ ਲੋਕ ਜੰਗ ਦੇ ਇਸ ਮਾਹੌਲ ਨੂੰ ਦੇਖ ਰਹੇ ਨੇ ਦੋਨੇ ਮੁਲਕਾਂ ਦੇ ਵਿੱਚ ਜੰਗ ਲੱਗ ਚੁੱਕੀ ਹੈ ਉਸ ਨੂੰ ਦੇਖ ਰਹੇ ਨੇ ਇਸ ਦੇ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਅਜੇਹੀਆਂ ਹੁੰਦੀਆਂ ਨੇ ਜੋ ਤੁਹਾਨੂੰ ਸ਼ਾਇਦ ਪਰੇਸ਼ਾਨ ਕਰਨਗੀਆਂ ਜਾਂ ਤੁਹਾਨੂੰ ਅਜਿਹੇ ਫੈਸਲਾ ਲੈਣ ਤੇ ਮਜਬੂਰ ਕਰ ਸਕਦੀਆਂ ਨੇ ਜੋ ਫੈਸਲਾ ਲੈਣ ਦੀ ਲੋੜ ਨਹੀਂ ਇਸ ਮਤਲਬ ਫੇਕ ਨਿਊਜ਼ ਵੀ ਚੱਲ ਰਹੀ ਹੈ ਇਸ ਤੋਂ ਇਲਾਵਾ ਜੋ ਇਹ ਸਥਿਤੀ ਬਣੀ ਹੋਈ ਹੈ ਜੋ ਸਰਕਾਰ ਉਹ ਵਕ ਵਕ ਕਦਮ ਚੁੱਕ ਰਹੀ ਹੈ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨੂੰ ਗਾਈਡਲਾਈਨਸ ਜਾਰੀ ਕਰ ਰਹੀ ਹੈ ਤਾਂ ਜੋ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇਸ ਦਾ ਮਕਸਦ ਖਾਸ ਕਰਕੇ ਇਹ ਹੈ ਕਿ ਪੰ 80 ਤੋਂ ਲੈ ਕੇ 12 ਗੱਲਾਂ ਜਿਹੜੀਆਂ ਤੁਹਾਨੂੰ ਦੱਸਾਂਗੇ ਜੋ ਤੁਹਾਡੇ ਕੰਮ ਦੀਆਂ ਹੋਣਗੀਆਂ ਤਾਂ ਜਤੀਨੀ ਇੱਕ ਵਾਰ ਮੈਂ ਪੜ੍ਹ ਕੇ ਸੁਣਾ ਦਿਆਂ ਉਸ ਤੋਂ ਬਾਅਦ ਅਸੀਂ ਇੱਕ ਇੱਕ ਕਰਕੇ ਸਾਰੀਆਂ ਗੱਲਾਂ ਤੇ ਆ ਜਾਵਾਂਗੇ ਕਿਉਂਕਿ ਤੁਹਾਨੂੰ ਜਾਣਨਾ ਜ਼ਰੂਰੀ ਹੈ ਕਿ ਇਸ ਔਖੀ ਘੜੀ ਦੇ ਵਿੱਚ ਅਸੀਂ ਕਿਸ ਤਰ੍ਹਾਂ ਖੁਦ ਮਹਿਫੂਜ਼ ਰਹਿਣਾ ਹੈ ਆਪਣੇ ਆਪਣਿਆਂ ਨੂੰ ਮਹਿਫੂਜ਼ ਰੱਖਣਾ ਤੇ ਉਸ ਤੋਂ ਬਾਅਦ ਸਾਡਾ ਮੁਲਕ ਜੋ ਹੈ ਉਹ ਮਹਿਫੂਜ਼ ਰਹੇ ਤਾਂ ਇੱਕ ਇੱਕ ਕਰਕੇ ਮੈਂ ਤੁਹਾਨੂੰ ਦੱਸ ਦਵਾਂ ਕਿ ਅੱਜ ਪੂਰੇ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਏ ਗਏ ਨੇ ਤਾਂ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ ਚੰਡੀਗੜ੍ਹ ਪੰਜਾਬ ਤੋਂ ਚੰਡੀਗੜ੍ਹ ਦੇ ਵਿੱਚ ਅੱਜ ਸ਼ਾਮ 7 ਵਜੇ ਤੋਂ ਜੋ ਦੁਕਾਨਾਂ ਹੋਣਗੀਆਂ ਉਹ ਬੰਦ ਰਹਿਣਗੀਆਂ ਬਲੈਕਆਊਟ ਵਰਗੀ ਸਥਿਤੀ ਬਣਾਈ ਜਾਏਗੀ ਕਿਉਂਕਿ ਇਹ ਕਿਹਾ ਗਿਆ ਹੈ ਕਿ ਜੋ ਲੋਕ ਦੁਕਾਨਾਂ ਬੰਦ ਕਰਨਗੇ ਉਹ ਆਪਣੇ ਦੁਕਾਨਾਂ ਦੇ ਬੋਰਡ ਵੀ ਬੰਦ ਕਰਨਗੇ ਸੀਸੀਟੀਵੀ ਕੈਮਰੇ ਜਿਹੜੇ ਹੋਣਗੇ ਉਹਨਾਂ ਦੀ ਲਾਈਟਾਂ ਵੀ ਬੰਦ ਕਰਨਗੇ ਕਿ ਜਦੋਂ ਹਨੇਰਾ ਹੋ ਜਾਂਦਾ ਨਾਈਟ ਵਿਜ਼ਨ ਵਾਲੇ ਜਿਹੜੇ ਕੈਮਰੇ ਹੁੰਦੇ ਨੇ ਸੀਸੀਟੀਵੀ ਉਹ ਜ਼ਿਆਦਾ ਚਮਕਦੇ ਨੇ ਇਸ ਕਰਕੇ ਉਸ ਨੂੰ ਵੀ ਬੰਦ ਕਰਨ ਦੇ ਲਈ ਕਿਹਾ ਗਿਆ ਹੈ ਸਵੇਰੇ 6 ਵਜੇ ਤੱਕ ਇਹ ਸਾਰਾ ਜੋ ਫੈਸਲਾ ਲਾਗੂ ਰਹੇਗਾ ਇਹ ਮਾਲ ਤੇ ਵੀ ਲਾਗੂ ਰਹੇਗਾ ਰੈਸਟੋਰੈਂਟ ਤੇ ਵੀ ਲਾਗੂ ਰਹੇਗਾ ਉਸ ਦੇ ਨਾਲ ਹੀ ਚੰਡੀਗੜ੍ਹ ਦੇ ਜਿਹੜੇ ਇਲਾਕੇ ਨੇ ਮੋਹਾਲੀ ਯਾ ਜ਼ਰਕਪੁਰਾ ਯਾ ਡੇਰਾ ਬਸੀ ਇਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਜੋ 8 ਵਜੇ ਰਾਤ ਤੋਂ ਜੋ ਰੈਸਟੋਰੈਂਟ ਹੈ ਸਿਨੇਮਾ ਹਾਲ ਨੇ ਯਾ ਹੋਰ ਜਿਹੜੀਆਂ ਜਦ ਤੱਕ ਖਾਵਾ ਨੇ ਉਹ ਬੰਦ ਰਹਿਣਗੇ ਮਾਲ ਨੇ ਉਹ ਬੰਦ ਰਹਿਣਗੇ ਦੁਕਾਨਾਂ ਬਾਰੇ ਵੀ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਇਸ ਤੋਂ ਇਲਾਵਾ ਪੂਰੇ ਪੰਜਾਬ ਦੇ ਜਿਹੜੇ ਸ਼ਹਿਰ ਨੇ ਉਹਨਾਂ ਦੇ ਵਿੱਚ ਇਇ ਕਿਹਾ ਗਿਆ ਹੈ ਕਿ ਲੋਕ ਬਲੈਕ ਬਲੈਕਆਊਟ ਵਰਗੀ ਸਥਿਤੀ ਬਣਾ ਕੇ ਰੱਖਣ ਤੇ ਆਪੋ ਆਪਣੀਆਂ ਜਿਹੜੀਆਂ ਲਾਈਟਾਂ ਨੇ ਉਹਨਾਂ ਨੂੰ ਬੰਦ ਕਰਕੇ ਰੱਖਣ ਤੇ ਜੇਕਰ ਬਹੁਤਾ ਜ਼ਰੂਰੀ ਨਾ ਹੋਏ ਤਾਂ ਉਹ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ ਆਪਣੇ ਘਰਾਂ ਦੇ ਵਿੱਚ ਹੀ ਰਹਿਣ ਇਸ ਤੋਂ ਇਲਾਵਾ ਇੱਕ ਸਭ ਤੋਂ ਅਹਿਮ ਗੱਲ ਜੋ ਕੀਤੀ ਗਈ ਹੈ ਉਹ ਅੱਜ ਜੇਪੀ ਨੱਡਾ ਜੋ ਕਿ ਹੈਲਥ ਮਨਿਸਟਰ ਨੇ ਜੇਪੀ ਨੱਡਾ ਨੇ ਅੱਜ ਮੀਟਿੰਗ ਲਈ ਹੈ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੂਰੇ ਜੋ ਦੇਸ਼ ਦਾ ਜੋ ਹੈਲਥ ਸਿਸਟਮ ਹੈ ਉਸ ਨੂੰ ਅਸੀਂ ਪੂਰਾ ਵਾਚ ਕਰ ਰਹੇ ਹਾਂ ਤੇ ਸਾਰੇ ਹੈਲਥ ਸਿਸਟਮ ਨੂੰ ਅਸੀਂ ਸਟੈਂਡ ਬਾਈ ਤੇ ਰੱਖਿਆ ਹੋਇਆ ਹੈ ਮਤਲਬ ਇਹ ਹੈ ਕਿ ਹੁਣ ਤੋਂ ਜਦੋਂ ਹਨੇਰਾ ਹੋਣ ਵਾਲਾ ਹੈ ਹਨੇਰੇ ਤੋਂ ਬਾਅਦ ਕੱਲ ਵਰਗੀ ਜੇਕਰ ਕੋਈ ਹਰਕਤ ਹੁੰਦੀ ਹੈ ਤਾਂ ਭਾਰਤ ਅੱਜ ਡਬਲ ਫੋਰਸ ਨਾਲ ਤਿਆਰੀ ਕਰਕੇ ਵੀ ਬੈਠਾ ਹੈ ਉਸ ਤੋਂ ਇਲਾਵਾ ਭਾਰਤ ਨੇ ਹਰ ਉਹ ਕਦਮ ਚੁੱਕਿਆ ਹੈ ਜਿਸ ਨਾਲ ਆਪਣੇ ਨਾਗਰਿਕਾਂ ਦੀ ਜ਼ਿੰਦਗੀ ਨੂੰ ਮਹਿਫੂਜ਼ ਰੱਖਿਆ ਜਾ ਸਕੇ ਅੱਗੇ ਦੀ ਗੱਲ ਅਸੀਂ ਤੁਹਾਨੂੰ ਕਰੀਏ ਕਿ ਪੂਰੇ ਇਲਾਕਿਆਂ ਦੇ ਵਿੱਚ ਜੋ ਜੰਮੂ ਕਸ਼ਮੀਰ ਦੇ ਇਲਾਕੇ ਨੇ ਜਾਂ ਪੰਜਾਬ ਦੇ ਜੋ ਸਰਹੱਦੀ ਇਲਾਕੇ ਨੇ ਉਹਨਾਂ ਇਲਾਕਿਆਂ ਦੇ ਵਿੱਚ ਸੀਜ਼ਫਾਇਰ ਜਿਹੜੀ ਹੈ ਉਸ ਦੀ ਉਲੰਘਣਾ ਤਾਂ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜੋ ਸਭ ਤੋਂ ਅਹਿਮ ਗੱਲ ਹੈ ਪਾਕਿਸਤਾਨ ਸਾਡੇ ਜੋ ਧਾਰਮਿਕ ਥਾਨ ਨੇ ਉਹਨਾਂ ਨੂੰ ਨਿਸ਼ਾਨਾ ਰਹਿ ਰਹਿ ਕੇ ਬਣਾ ਰਿਹਾ ਹੈ ਇਸੇ ਦੇ ਤਹਿਤ ਜੋ ਸਰਹੱਦੀ ਇਲਾਕੇ ਨੇ ਉਹਨਾਂ ਦੇ ਵਿੱਚ ਜੋ ਗੁਰੂ ਘਰ ਨੇ ਉਥੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪਵਿੱਤਰ ਸਰੂਪ ਨੇ ਉਹਨਾਂ ਨੂੰ ਅਲੱਗ-ਅਲੱਗ ਥਾਵਾਂ ਤੋਂ ਲੈ ਕੇ ਸੁਰੱਖਿਆ ਥਾਵਾਂ ਤੇ ਪਹੁੰਚਾਉਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਜਾ ਚੁੱਕੀ ਹੈ ਬਹੁਤ ਸਾਰੀ ਤਸਵੀਰਾਂ ਵੀ ਸਾਹਮਣੇ ਆ ਰਹੀ ਨੇ ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਇਸ ਤੋਂ ਇਲਾਵਾ ਤੁਹਾਨੂੰ ਦੱਸੀਏ ਕਿ ਇਸ ਪੂਰੀ ਕਵਾਇਦ ਦੇ ਵਿੱਚ ਸਭ ਤੋਂ ਵੱਡੀ ਖਬਰ ਇਹ ਵੀ ਆਈ ক্রিকেট ਪ੍ਰੇਮੀਆਂ ਦੇ ਲਈ ਕਿ ਆਈਪੀਐਲ ਦਾ ਜੋ ਮੈਚ ਉਹ ਅਗਲੇ ਹੁਕਮਤ ਤੱਕ ਸਸਪੈਂਡ ਕਰ ਦਿੱਤਾ ਗਿਆ ਹੈ ਇਹ ਸੋਚੋ ਕਿ ਪੂਰੇ ਦੇਸ਼ ਵਿੱਚ ਜਦੋਂ ਇਹ ਜੰਗ ਨਹੀਂ ਛਿੜੀ ਸੀ ਆਈਪੀਐਲ ਦਾ ਮਾਹੌਲ IPL ਦਾ ਮੈਚ ਦੀ ਡਿਸਕਸ਼ਨ ਹੁੰਦੀ ਸੀ ਪਰ ਹੁਣ IPL ਦੇ ਮੈਚ ਫਿਲਹਾਲ ਅਗਲੇ ਹੁਕਮਤਾਂ ਤੱਕ ਨਹੀਂ ਹੋਣਗੇ ਇਹ ਸਭ ਤੋਂ ਅਹਿਮ ਖਬਰ ਹੈ ਤਾਂ ਜਤਿੰਦਰ ਜੋਸ਼ੀ ਗੱਲਬਾਤ ਕਰ ਰਹੇ ਆ ਇਹ ਸਭ ਦੇ ਵਿਚਾਲੇ ਇੱਕੀ ਕਰਕੇ ਅਸੀਂ ਆ ਜਾਈਏ ਜਿਹੜੀ ਸਭ ਤੋਂ ਅਹਿਮ ਗੱਲ ਹੈ ਇਸ ਵੇਲੇ ਅਸੀਂ ਡਿਸਕਸ ਕਰਾਂਗੇ ਉਸ ਦੇ ਵਿੱਚ ਇਹ ਹੈ ਕਿ ਜਦੋਂ ਰਾਤ ਪਾਕਿਸਤਾਨ ਨੇ ਡਰੋਨ ਭੇਜੇ ਡਰੋਨ ਤਾਂ ਇੱਕ ਪਾਸੇ ਉੱਡ ਰਹੀ ਸੀ ਦੂਜੇ ਪਾਸੇ ਜੋ ਇਲਾਕੇ ਸੀ ਖਾਸ ਕਰ ਪੁਨ ਰਜੌਰੀ ਇਹਨਾਂ ਇਲਾਕਿਆਂ ਨੂੰ ਚੁਣ-ਚੁਣ ਕੇ ਨਿਸ਼ਾਨਾ ਬਣਾਇਆ ਜਾਇਆ ਸੀ ਅਟਲੀਰੀ ਵੱਲੋਂ ਉਸਦੇ ਜੋ ਤਸਵੀਰਾਂ ਸਾਡੇ ਸਾਹਮਣੇ ਆਈਆਂ ਉਹ ਕੀ ਕਹਿੰਦੀਆਂ ਨੇ ਤਸਵੀਰਾਂ ਬੜੀਆਂ ਖਤਰਨਾਕ ਨੇ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੀ ਹਮੇਸ਼ਾ ਤੋਂ ਹੀ ਫਿਤਰਤ ਰਹਿੰਦੀ ਹੈ ਕਿ ਉਹ ਹਮੇਸ਼ਾ ਕੋਸ਼ਿਸ਼ ਕਰਦਾ ਜਰਾ ਇਹ ਦੇਖੋ ਭਾਰਤ ਨੇ ਅਟੈਕ ਕੀਤਾ ਕਿਉਂ ਕੀਤਾ ਕਿਉਂਕਿ ਉੱਥੇ ਭਾਰਤ ਦੇ ਕੋਲ ਸੂਚਨਾ ਸੀ ਕਿ ਇਸ ਥਾਂ ਦੇ ਉੱਤੇ ਮਿਲੀਟੈਂਟਸ ਨੇ ਭਾਰਤ ਨੇ ਮਿਲੀਟੈਂਟਸ ਦੇ ਉੱਤੇ ਅਟੈਕ ਕੀਤਾ ਲੇਕਿਨ ਪਾਕਿਸਤਾਨ ਨੇ ਕਿੱਥੇ ਕੀਤਾ ਪਾਕਿਸਤਾਨ ਲਗਾਤਾਰ ਗੁਰੂ ਘਰ ਦੇ ਉੱਤੇ ਹਮਲਾ ਕਰ ਰਿਹਾ ਹੈ ਸਿਵਿਲIANS ਨੂੰ ਨਿਸ਼ਾਨਾ ਬਣਾ ਰਿਹਾ ਉਹਦੀਆਂ ਵੀ ਤਸਵੀਰਾਂ ਸੀ ਤੁਹਾਨੂੰ ਦਿਖਾ ਰਿਹਾ ਜੰਮੂ ਕਸ਼ਮੀਰ ਦੀਆਂ ਕਿਸ ਤਰੀਕੇ ਨਾਲ ਅਰਲੀ ਮਾਰਨਿੰਗ ਤੜਕਸਰ ਸ਼ਾਇਦ ਲੋਕਾਂ ਨੂੰ ਲੱਗਦਾ ਸੀ ਕਿ ਜੰਗ ਖਤਮ ਹੋ ਜਾ ਅਲ ਆ ਰਹੀਆਂ ਨੇ ਰਹਾਇਸ਼ੀ ਇਲਾਕਿਆਂ ਦੇ ਵਿਚਾਰੀਆਂ ਨੇ ਭਾਰਤ ਦੇ ਉੱਤੇ ਰਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕਰਨ ਦਾ ਕੀ ਕਾਰਨ ਹੋ ਸਕਦਾ ਹੈ ਭਾਰਤ ਵਿੱਚ ਜਿਹੜੀਆਂ ਮਿਲਟਰੀ ਇਨਸਟਾਲੈਂਸ ਨੇ ਇਨਸਟਾਲ ਜਿੱਥੇ-ਜਿੱਥੇ ਆ ਗਈਆਂ ਮਿਲਟਰੀ ਦੀਆਂ ਬਿਲਡਿੰਗਸ ਨੇ ਮਿਲਟਰੀ ਹਸਪਤਾਲਸ ਨੇ ਕੰਟੌਰਨਮੈਂਟ ਏਰੀਆਜ਼ ਨੇ ਜਿੱਥੇ ਆਰਮੀ ਰਹਿੰਦੀ ਆ ਉਹਨਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਭਾਰਤ ਨੇ ਤਾਂ ਤਾਂ ਕੀਤਾ ਕਿ ਉੱਥੇ ਮਿਲੀਟੈਂਟਸ ਨੇ ਪਰ ਪਾਕਿਸਤਾਨ ਰਿਟੈਲੀਏਟ ਦੇ ਚੱਕਰ ਦੇ ਵਿੱਚ ਭਾਰਤ ਦੇ ਉੱਤੇ ਜਾਣਬੁੱਝ ਕੇ ਹਮਲਾ ਕਰ ਰਿਹਾ ਹੈ ਜੰਗ ਨੂੰ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਜਿਸ ਤਰੀਕੇ ਨਾਲ ਉਹਨੇ ਕੋਸ਼ਿਸ਼ ਕੀਤੀ ਹੈ ਜੰਗ ਥੋਪਣ ਦੀ ਉਹਨੂੰ ਨਤੀਜਾ ਭੁਗਤਣਾ ਪੈ ਗਿਆ ਪਰ ਜਤਿੰਜੋ ਨਾ ਪੁੰਛ ਦੇ ਜਿਹੜੇ ਇਲਾਕੇ ਨੇ ਪੁੰਛ ਦੇ ਇਲਾਕਿਆਂ ਦੇ ਵਿੱਚ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਹੈ ਕਿ ਜੋ ਲੋਕ ਉੱਥੇ ਆਮ ਲੋਕ ਰਹਿਣ ਵਾਲੇ ਨੇ ਸਰਹੱਦੀ ਖੇਤਰ ਦੇ ਵਿੱਚ ਉਹ ਜਦੋਂ ਸੌ ਰਹੇ ਨੇ ਜਾਂ ਜਦੋਂ ਸੌ ਕੇ ਉੱਠਣ ਦੀ ਤਿਆਰੀ ਕਰ ਰਹੇ ਨੇ ਉਸ ਵੇਲੇ ਅਚਾਨਕ ਹੀ ਸੰਭਲਣ ਦਾ ਮੌਕਾ ਨਾ ਮਿਲੇ ਇਸੇ ਦੇ ਤਹਿਤ ਜੋ ਅੱਜ ਵਿਦੇਸ਼ ਮੰਤਰਾਲੇ ਨੇ ਪੀਸੀ ਕੀਤੀ ਹੈ ਪ੍ਰੈਸ ਕਾਨਫਰੰਸ ਕੀਤੀ ਹੈ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਕਿਹਾ ਕਿ ਚਾਹੇ ਉਹ ਗੁਰਦੁਆਰਾ ਸਾਹਿਬ ਹੋਏ ਪੁੰਛਵਾਲਾ ਚਾਹੇ ਉਸ ਉੱਥੇ ਕ੍ਰਿਸ਼ਨਾ ਦੇ ਜੋ ਸਥਾਨਕ ਕਨਵੈਂਟ ਸਕੂਲ ਹੋਣ ਉਹ ਹੁਣ ਮੰਦਰ ਹੋਣ ਇੰਨਾ ਜੋ ਇਲਾਕੇ ਨੇ ਇਹ ਜੋ ਸਟਰਕਚਰ ਨੇ ਚਾਹੇ ਗੁਰਦੁਆਰਾ ਮੰਦਰ ਜਾਂ ਕ੍ਰਿਸ਼ਚਨ ਲੋਕਾਂ ਦੇ ਜੋ ਧਾਰਮਿਕ ਸਥਾਨ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਦਾ ਮਤਲਬ ਇਹ ਹੈ ਕਿ ਲੋਕਾਂ ਦੇ ਮੋਰਲ ਨੂੰ ਡਾਊਨ ਕਰ ਦੇਣਾ ਅਕਸਰ ਹੁੰਦਾ ਕੀ ਹੈ ਕਿ ਲੋਕ ਜਦੋਂ ਘਬਰਾਏ ਹੁੰਦੇ ਨੇ ਤਾਂ ਪਬਲਿਕ ਪਲੇਸਿਸ ਨੂੰ ਜਾ ਕੇ ਹੀ ਆਪਣੇ ਆਸਰੇ ਦੇ ਤੌਰ ਤੇ ਬੰਦਾ ਪਰਮਾਤਮਾ ਦੀ ਸ਼ਰਨ ਦੇ ਵਿੱਚ ਵੀ ਜਾਂਦਾ ਹੈ ਸ਼ਾਇਦ ਉਹਨਾਂ ਨੂੰ ਸੀ ਕਿ ਅਸੀਂ ਇਸ ਥਾਂ ਦੇ ਉੱਤੇ ਪਰਮਾਤਮਾ ਦੇ ਦਰ ਦੇ ਉੱਤੇ ਜਾ ਕੇ ਬਚ ਜਾਾਂਗੇ ਲੇਕਿਨ ਪਾਕਿਸਤਾਨ ਕੀ ਕਰ ਰਿਹਾ ਹੈ ਕਿ ਉਹੀ ਰੱਬ ਦੇ ਘਰ ਨੂੰ ਗੁਰੂ ਦੇ ਘਰ ਨੂੰ ਕ੍ਰਿਸਚੀਅਨ ਕਮਿਊਨਿਟੀ ਦੇ ਜਿਹੜੇ ਆਧਾਰੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਇਹ ਬੜੀ ਮਾੜੀ ਗੱਲ ਹੈ ਇਸੇ ਕਰਕੇ ਭਾਰਤ ਨੇ ਵੀ ਆਪਣੀ ਫੀਲਡਿੰਗ ਜਮਾਈ ਹੈ ਐਸ ਜੈ ਸ਼ੰਕਰ ਨੇ ਵਿਦੇਸ਼ ਮੰਤਰੀਆਂ ਦੇ ਨਾਲ ਗੱਲ ਕੀਤੀ ਵੱਖ-ਵੱਖਰੇ ਮੁਲਕਾਂ ਦੇ ਨਾਲ ਭਾਵੇਂ ਯੂਰਪੀਅਨ ਯੂਨੀਅਨ ਦੇ ਨਾਲ ਗੱਲ ਕਰਨੀ ਹੋਵੇ ਅਮਰੀਕਾ ਦੇ ਵਿਦੇਸ਼ ਮੰਤਰੀ ਹੋਵੇ ਚਾਈਨਾ ਦੇ ਵਿਦੇਸ਼ ਮੰਤਰੀ ਹੋਣ ਜਿੱਥੇ-ਜਿੱਥੇ ਭਾਰਤ ਨੇ ਆਪਣੀ ਫੀਲਡਿੰਗ ਸੈੱਟ ਕੀਤੀ ਸਭ ਨੂੰ ਦੱਸਿਆ ਕਿ ਆ ਦੇਖੋ ਪਾਕਿਸਤਾਨ ਨੇ ਇਹ ਕੀਤਾ ਹੁਣ ਅਸੀਂ ਇਹ ਚੀਜ਼ ਕਰਨ ਜਾ ਰਹੇ ਹਾਂ ਔਰ ਭਾਰਤ ਨੇ ਕਰ ਦਿੱਤਾ ਜਤਿਨ ਉਹ ਤਸਵੀਰਾਂ ਵੀ ਅਸੀਂ ਦਿਖਾਈਏ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਤਸਵੀਰਾਂ ਰਾਤ ਪਰ ਕਿਉਂਕਿ ਉਹ ਚਾਹੇ ਜਲੰਧਰ ਹੋਵੇ ਪਠਾਨਕੋਟ ਹੋਵੇ ਗੁਰਦਾਸਪੁਰ ਹੋਵੇ ਜੰਮੂ ਹੋਵੇ ਜੰਮੂ ਦੇ ਕਈ ਇਲਾਕੇ ਹੋਣ ਇਸ ਤਰ੍ਹਾਂ ਜੈਸਲਮੇਰ ਹੋਵੇ ਸਾਰੇ ਪਾਸੇ ਨੇ ਤਸਵੀਰਾਂ ਸੀ ਤੁਹਾਡੇ ਸਾਹਮਣੇ ਦਿਖਾਈਏ ਖਾਸ ਕਰਕੇ ਪੰਜਾਬ ਦੀਆਂ ਤਸਵੀਰਾਂ ਜ਼ਿਆਦਾ ਨਹੀਂ ਕਿਉਂਕਿ ਜਿਵੇਂ ਹੀ ਸੂਰਜ ਚੜਿਆ ਸੂਰਜ ਚੜਨ ਤੋਂ ਬਾਅਦ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਉਹਨਾਂ ਤਸਵੀਰਾਂ ਵਿੱਚ ਦੇਖਿਆ ਗਿਆ ਕਿ ਪਾਕਿਸਤਾਨ ਵੱਲੋਂ ਭੇਜੇ ਗਏ ਡਰੋਨ ਜਿਹੜੇ ਮਾਰ ਕੇ ਸੁੱਟੇ ਗਏ ਉਸ ਤੋਂ ਇਲਾਵਾ ਪਾਕਿਸਤਾਨ ਵੱਲੋਂ ਜਿਹੜੀ ਸੁੱਟੀਆਂ ਇਹ ਮਸਾਲਾ ਸਨ ਉਹਨਾਂ ਨੂੰ ਵੀ ਮਾਰ ਕੇ ਸੁੱਟਿਆ ਗਿਆ ਉਹ ਸਾਰੀਆਂ ਪੰਜਾਬ ਦੇ ਖੇਤਾਂ ਦੇ ਵਿੱਚ ਫੈਲੀਆਂ ਨਜ਼ਰ ਆਈਆਂ ਸਭ ਤੋਂ اہم ਗੱਲ ਹੈ ਕਿ ਬਠਿੰਡੇ ਵਾਲੇ ਪਾਸੇ ਇਸ ਤੋਂ ਇਲਾਵਾ ਜਲੰਧਰ ਵਾਲੇ ਪਾਸੇ ਪਠਾਨਕੋਟ ਗੁਰਦਾਸਪੁਰ ਇਹਨਾਂ ਸਾਰੇ ਇਲਾਕੇ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿੱਥੇ ਜਦੋਂ ਸਵੇਰ ਹੋਈ ਤਾਂ ਲੋਕ ਪਹੁੰਚੇ ਲੋਕਾਂ ਨੂੰ ਵੀ ਹਨ ਸ਼ਾਇਦ ਜਿਤਨ ਆਦਤ ਮੈ ਚੁੱਕੀ ਹੈ ਕਿ ਜਿਹੜੇ ਮਸਾਲਿਆਂ ਦੇ ਟੁਕੜੇ ਨੇ ਉਹ ਮੈਂ ਤਾਂ ਕਈ ਵਾਇਰਲ ਤਸਵੀਰਾਂ ਵੀ ਦੇਖ ਰਿਆ ਸੀ ਉਹ ਮਸਾਲਿਆਂ ਦੇ ਟੁਕੜੇ ਚੱਕ ਕੇ ਲੋਕ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਸੀ ਅਸੀਂ ਅਪੀਲ ਕਰਾਂਗੇ ਕਿ ਜੋ ਫੌਜ ਹੈ ਫੌਜ ਨੂੰ ਪਤਾ ਹੈ ਕਿ ਮਿਜ਼ਾਈਲਾਂ ਜਦੋਂ ਅਸੀਂ ਮਾਰ ਵੀ ਸੁੱਟੀਆਂ ਉਹਨਾਂ ਨੂੰ ਡਿਫਿਊਜ਼ ਕਰਨਾ ਜ਼ਰੂਰੀ ਹੁੰਦਾ ਜਤਨ ਡਿਫਿਊਜ਼ ਕਰਨ ਦਾ ਜਿਹੜਾ ਤਰੀਕਾ ਹੈ ਔਰ ਸਮਾਂ ਉਹ ਅਲੱਗ ਚੁਣਿਆ ਜਾਂਦਾ ਹੈ ਬਿਲਕੁਲ ਅਲੱਗ ਚੁਣਿਆ ਜਾਂਦਾ ਹੈ ਇਸ ਲਈ ਇੱਕ ਆਰਮੀ ਦੀ ਹੀ ਵੱਖਰੀ ਯੂਨਿਟ ਹੁੰਦੀ ਹੈ ਇੰਜੀਨੀਅਰਿੰਗ ਵਿੰਗ ਹੁੰਦਾ ਹੈ ਇਸ ਲਈ ਇੰਜੀਨੀਅਰਿੰਗ ਵਿੰਗ ਨੂੰ ਬੁਲਾਉਣਾ ਪੈਂਦਾ ਹੈ ਇੰਜੀਨੀਅਰਿੰਗ ਵਿੰਗ ਦੇ ਵਿੱਚ ਹੀ ਐਕਸਪਰਟ ਹੁੰਦੇ ਆ ਜਿਹੜੇ ਕਿ ਇਸ ਨੂੰ ਐਕਸਪਲੋਡ ਕਰਦੇ ਨੇ ਕਿਸੇ ਨੂੰ ਤਾਂ ਡਿਫਿਊਜ਼ ਕੀਤਾ ਜਾ ਸਕਦਾ ਜਿਹੜੀ ਇੱਕ ਥਾਂ ਦੇ ਉੱਤੇ ਸ਼ੱਕ ਹੋਵੇ ਕਿ ਅਗਰ ਅਸੀਂ ਇਹਨਾਂ ਨੂੰ ਪਿਕ ਕੀਤਾ ਤਾਂ ਫਟ ਸਕਦੀਆਂ ਨੇ ਫਿਰ ਉਸ ਥਾਂ ਦੇ ਉੱਤੇ ਜਾ ਕੇ ਰੋਬਰਟਸ ਦੇ ਨਾਲ ਉਸ ਮਿਜ਼ਾਈਲ ਨੂੰ ਉਸੇ ਥਾਂ ਦੇ ਤੇ ਸ਼ੌਕ ਨਾ ਹੋਵੇ ਹਾਂ ਸ਼ੌਕ ਨਾ ਹੋਵੇ ਉਸੇ ਥਾਂ ਦੇ ਉੱਤੇ ਡਿਫਿਊਜ਼ ਕੀਤਾ ਜਾਂਦਾ ਹੈ ਲੇਕਿਨ ਖਤਰ ਇੱਥੇ ਨਹੀਂ ਹੈ ਅਸੀਂ ਸਾਫ਼ ਤੌਰ ਤੇ ਕਹਿ ਦਈਏ ਕਿ ਜੋ ਲੋਕ ਜਿਨ੍ਹਾਂ ਲੋਕਾਂ ਦੇ ਪਿੰਡਾਂ ਦੇ ਵਿੱਚ ਜਾਂ ਫਿਰਨਿਆਂ ਦੇ ਵਿੱਚ ਜਾਂ ਉਹਨਾਂ ਦੇ ਘਰਾਂ ਦੇ ਕੋਲ ਜੇਕਰ ਮਿਜ਼ਾਈਲ ਦੇ ਟੁਕੜੇ ਡਿੱਗੇ ਨੇ ਤਾਂ ਤੁਸੀਂ ਇਹ ਬਿਲਕੁਲ ਕੋਸ਼ਿਸ਼ ਨਾ ਕਰੋ ਕਿ ਇਹ ਲੋਹੇ ਦਾ ਟੁਕੜਾ ਹੋਏਗਾ ਇਹਨੂੰ ਚੁੱਕ ਕੇ ਲੈ ਕੇ ਜਾਈਏ ਤਾਂ ਕਿਤੇ ਸੁੱਟ ਦੀਏ ਕਿਤੇ ਰੱਖ ਦੀਏ ਐਦਾਂ ਬਿਲਕੁਲ ਨਾ ਕਰੋ ਕਿ ਇਹ ਬੜਾ ਸੈਂਸਿਬਲ ਕਿ ਰੇਡੀਏਸ਼ਨ ਦਾ ਵੀ ਖਤਰਾ ਹੁੰਦਾ ਕਿਉਂਕਿ ਜੇਕਰ ਆਪਾਂ ਦੇਖੀਏ ਪਟਾਖੇ ਵਾਲੇ ਆਪਾਂ ਬੰਬ ਚਲਾਉਂਦੇ ਆਂ ਦੀਵਾਲੀ ਤੇ ਉਸ ਦੇ ਵਿੱਚੋਂ ਵੀ ਇਸ ਤਰੀਕੇ ਦੀ 스ਮੈਲ ਚ ਆਪਾਂ ਨੂੰ ਚੜਦੀ ਹੁੰਦੀ ਹੈ ਨੱਕ ਨੂੰ ਕਿ ਆਪਾਂ ਉਸ ਚੀਜ਼ ਤੋਂ ਦੂਰ ਹੋਣੇ ਆਂ ਸੋਚੋ ਕਿ ਉਸ ਦੇ ਵਿੱਚ ਤਾਂ ਹਾਈਲੀ ਐਕਸਪਲੋਸ਼ਨ ਵਾਲਾ ਮਟੀਰੀਅਲ ਭਰਿਆ ਗਿਆ ਉਹ ਇੰਨਾ ਰੇਡੀਓਐਕਟਿਵ ਹੁੰਦਾ ਕਿ ਤੁਹਾਡੇ ਹੱਥ ਗਲ ਸਕਦੇ ਆ ਤੁਹਾਡੇ ਸਰੀ केमिकल है या फिर जो भी तंबाकू की सामग्री है वो ਤੁਹਾਡੇ ਹੱਥ ਦੇ ਨਾਲ ਤੁਸੀਂ ਕੋਈ ਮੰਨ ਲਓ ਫਰੂਟ ਖਾ ਲਿਆ ਉਹ ਤੁਹਾਡੇ ਅੰਦਰ ਚਲੀ ਗਈ ਤਾਂ ਤੁਹਾਡੀ ਜਾਨ ਮੌਕੇ ਦੇ ਉੱਤੇ ਜਾ ਸਕਦੀ ਹੈ ਇਸੇ ਕਰਕੇ ਆਰਮੀ ਕਹਿੰਦੀ ਹੈ ਕਿ ਜੇਕਰ ਤੁਹਾਨੂੰ ਕੋਈ ਵੀ ਸ਼ੱਕੀ ਚੀਜ਼ ਮਿਲਦੀ ਹੈ ਤਾਂ ਆਰਮੀ ਨੂੰ ਸੂਚਿਤ ਕਰੋ ਉਹਨਾਂ ਨੂੰ ਪਤਾ ਹੈ ਕਿ ਅਸੀਂ ਇਸ ਦਾ ਕੀ ਹੱਲ ਕਰਨਾ ਹੈ ਜੀ ਬਿਲਕੁਲ ਜਤਿਨ ਜੋ ਅਸੀਂ ਗੱਲ ਕੀਤੀ ਇਹ ਅਸੀਂ ਅਪੀਲ ਕਰਾਂਗੇ ਕਿ ਦਰਸ਼ਕ ਜਾਂ ਉਹਨਾਂ ਦੇ ਜਾਣਕਾਰ ਨੇ ਜੋ ਲੋਕ ਇਹ ਵੀਡੀਓ ਦੇਖ ਰਹੇ ਨੇ ਆਪਣੇ ਪੱਲੇ ਬੰਨ ਲਓ ਕਿਉਂਕਿ ਇਹ ਤੁਹਾਡੇ ਕੰਮ ਨਾਲੀ ਚੀਜ਼ ਹੈ ਅਗਲੀ ਗੱਲ ਕਰੀਏ ਕਿਉਂਕਿ ਅਸੀਂ ਪੰਜਾਬ ਦੀ ਗੱਲ ਵਾਰ-ਵਾਰ ਇਸ ਕਰਕੇ ਕਰ ਰਹੇ ਹਾਂ ਜਤਿਨ ਕਿਉਂਕਿ ਪੰਜਾਬ ਹੀ ਹਮੇਸ਼ਾ ਮੋਹਰੇ ਖੜਾ ਹੁੰਦਾ ਜਦੋਂ ਜੰਗ ਲੱਗਦੀ ਹੈ ਤਾਂ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਜਿਹੜੇ ਫੈਸਲੇ ਲਏ ਜਾ ਰਹੇ ਨੇ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਤੁਹਾਡੇ ਤੱਕ ਪਹੁੰਚਾਉਣਾ ਇਸੇ ਦੇ ਤਹਿਤ ਇੱਕ ਹੋਰ ਤਸਵੀਰ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਆ ਉਹਨਾਂ ਇਲਾਕਿਆਂ ਦੀ ਚਾਹੇ ਉਹ ਫਰੀਦਕੋਟ ਦਾ ਇਲਾਕਾ ਹੋਵੇ ਚਾਹੇ ਉਹ ਫਿਰੋਜ਼ਪੁਰ ਦਾ ਇਲਾਕਾ ਹੋਵੇ ਚਾਹੇ ਉਹ ਅੰਮ੍ਰਿਤਸਰ ਦਾ ਇਲਾਕਾ ਹੋਵੇ ਇੱਕ ਸਭ ਤੋਂ ਅਹਿਮ ਤਸਵੀਰ ਔਰ ਲੋਕਾਂ ਦੇ ਜੋ ਇਮੋਸ਼ਨਸ ਨੇ ਲੋਕਾਂ ਦੇ ਭਾਵ ਨੇ ਉਸ ਨਾਲ ਜੁੜੀ ਹੋਈ ਤਸਵੀਰ ਹੈ ਜਦੋਂ ਦੰਦਮਾ ਸਾਹਿਬ ਦੇ ਜ਼ਥੇਦਾਰ ਸਾਹਿਬ ਨੇ ਇਹ ਕਿਹਾ ਕਿ ਇਸ ਜੰਗ ਵਾਲੇ ਹਾਲਾਤ ਦੇ ਵਿੱਚ ਜਿੰਨੇ ਵੀ ਗੁਰੂ ਸਾਹਿਬਾਨ ਨੇ ਜੋ ਸਰਹੱਦ ਨਾਲ ਲੱਗਦੇ ਨੇ ਉਹਨਾਂ ਗੁਰੂ ਸਾਹਿਬਾਨਾਂ ਦੇ ਵਿੱਚ ਜਿੰਨੇ ਵੀ ਪਵਿੱਤਰ ਸਰੂਪ ਨੇ ਗੁਰਗ੍ਰੰਥ ਸਾਹਿਬ ਜੀ ਦੇ ਉਹਨਾਂ ਨੂੰ ਲੈ ਕੇ ਸੁਰੱਖਿਆ ਥਾਵਾਂ ਤੇ ਜਾਇਆ ਜਾਵੇ ਤਾਂ ਉਸ ਦੀ ਕਵਾਇਦ ਅ ਸ਼ੁਰੂ ਕਰ ਦਿੱਤੀ ਗਈ ਲੋਕ ਭਾਉਖ ਹੁੰਦੇ ਨਜ਼ਰ ਆਏ ਕਿਉਂਕਿ ਦੇਖੋ ਜੋਨੋ ਗੁਰੂਗ੍ਰੰਥ ਸਾਹਿਬ ਨੂੰ ਅਸੀਂ ਆਪਣਾ ਸਭ ਕੁਝ ਮੰਨ ਕੇ ਉਹਨਾਂ ਦੇ ਉਹਨਾਂ ਸ਼ਰਨ ਵਿੱਚ ਜਾਨਨੇ ਆ ਔਰ ਜਦੋਂ ਉਹਨਾਂ ਨੂੰ ਲੈ ਕੇ ਕਿਸੇ ਹੋਰ ਥਾਂ ਤੇ ਅਸੀਂ ਟਰਾਂਸਫਰ ਕਰਨਾ ਹੋਵੇ ਉਸ ਵੇਲੇ ਦਿਲ ਤਾਂ ਦੁਖਦਾ ਹੀ ਹੈ ਕਿਉਂਕਿ ਜਿਸ ਗੁਰੂ ਘਰ ਨੂੰ ਦੇਖ ਕੇ ਅਸੀਂ ਜਾਗਦੇ ਉੱਠਦੇ ਆ ਉਸ ਗੁਰੂ ਘਰ ਤੋਂ ਜੋ ਪਵਿੱਤਰ ਸਰੂਪ ਨੂੰ ਕਿਸੇ ਹੋਰ ਥਾਂ ਤੇ ਲੈ ਕੇ ਜਾਣਾ ਇਸ ਕਰਕੇ ਲੈ ਕੇ ਜਾਣਾ ਕਿ ਇੱਕ ਅਜਿਹੇ ਮੁਲਕ ਦੀ ਜੋ ਸੰਕੀ ਸੋਚ ਹੈ ਉਸਤ ਕਰਕੇ ਇੱਕ جنگ ਲੱਗੀ ਉਸ جنگ ਤੋਂ ਬਾਅਦ ਲੋਕਾਂ ਦੇ ਧਾਰਮਿਕ ਆਸਥਾ ਕਿਤੇ ਨ ਕਿਤੇ ਉਹਦੇ ਉੱਪਰ ਅਸਰ ਪੈਂਦਾ ਹੈ ਇਹ ਤਸਵੀਰਾਂ ਸੀ ਤੁਹਾਨੂੰ ਦਿਖਾਈਏ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਫਿਰੋਜ਼ਪੁਰ ਦੀਆਂ ਤੇ ਫਰੀਦਕੋਟ ਦੇ ਇਲਾਕੇ ਦੀਆਂ ਉਸ ਪਾਸੇ ਅਲੱਗ ਅਲੱਗ ਗੁਰੂ ਘਰਾਂ ਦੇ ਵਿੱਚ ਜਿੰਨੇ ਵੀ ਸਰੂਪ ਸੀ ਉਹਨਾਂ ਨੂੰ ਬੜੇ ਹੀ ਮਰਿਆਦਾ ਨਾਲ ਲੈ ਕੇ ਦੂਜੀ ਥਾਂ ਤੇ ਜਾਇਆ ਗਿਆ ਕਿਉਂਕਿ ਇਹ ਤਾਕੀਦ ਕੀਤੀ ਹੋਈ ਸੀ ਜਥੇਦਾਰ ਸਾਹਿਬ ਨੇ ਐਸਜੀਪੀਸੀ ਨੂੰ ਤੇ ਹੋਰ ਵੀ ਧਾਰਮੀ ਜਥੇਬੰਦੀਆਂ ਨੂੰ ਕਿ ਇਹ ਇਨਸ਼ੋਰ ਕਰੋ ਤੇ ਜੋ ਸਿੱਖ ਹੈ ਜੋ ਪੰਜਾਬੀ ਹੈ ਉਸ ਲਈ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ ਇਸੇ ਕਰਕੇ ਸੁਰੱਖਿਆ ਥਾਵਾਂ ਤੇ ਲੈ ਕੇ ਜਾਇਆ ਗਿਆ ਅਗਲੀ ਤਸਵੀਰ ਤੁਹਾਨੂੰ ਅਸੀਂ ਅੰਮ੍ਰਿਤਸਰ ਦੀ ਵੀ ਦਿਖਾਵਾਂਗੇ ਅੰਮ੍ਰਿਤਸਰ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੇਖਿਆ ਜਦੋਂ ਅਸੀਂ ਇਹ ਵੀਡੀਓ ਸ਼ੁਰੂ ਕਰ ਰਹੇ ਸੀ ਜਤਨ ਜਦੋਂ ਵੀਡੀਓ ਅਸੀਂ ਦੇਖ ਰਹੇ ਸੀ ਤਾਂ ਬਹੁਤ ਸਾਰੇ ਲੋਕਾਂ ਦੇ ਅੱਖਾਂ ਚੋਂ ਹੰਝੂ ਸਭ ਇਮੋਸ਼ਨਲ ਸੀਗੇ ਬਿਲਕੁਲ ਹਾਂ ਪੰਜ ਦੇ ਪੰਜੇ ਜ਼ਿਲ੍ਹੇ ਜਿਹੜੇ ਕਿ ਪਾਕਿਸਤਾਨ ਬਾਰਡਰ ਦੇ ਨਾਲ ਪੈਂਦੇ ਆ ਪਠਾਨਕੋਟ ਹੋ ਗਿਆ ਗੁਰਦਾਸਪੁਰ ਹੋ ਗਿਆ ਅੰਮ੍ਰਿਤਸਰ ਹੋ ਗਿਆ ਫਿਰੋਜ਼ਪੁਰ ਹੋ ਗਿਆ ਫਾਜ਼ਿਲਕਾ ਹੋ ਗਿਆ ਇਹ ਪੰਜ ਦੇ ਪੰਜੇ ਜ਼ਿਲ੍ਹਿਆਂ ਦੇ ਵਿੱਚੋਂ ਐਸੀਆਂ ਤਸਵੀਰਾਂ ਆ ਰਹੀਆਂ ਨੇ ਖਾਸ ਕਰਕੇ ਜਿਹੜੇ ਕਿ ਜ਼ੀਰੋ ਲਾਈਨ ਦੇ ਉੱਤੇ ਪਿੰਡ ਬਣੇ ਹੋਏ ਨੇ ਗੁਰੂ ਘਰ ਨੇ ਉਸ ਥਾਵਾਂ ਦੇ ਉੱਤੋਂ ਜੋ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਨੂੰ ਬੜੀ ਮਰਿਆਦਾ ਦੇ ਨਾਲ ਸਤ ਬਿਲਕੁਲ ਤੁਸੀਂ ਸਹੀ ਕਿਹਾ ਸੀ ਕਿ ਦੂਸਰੇ ਬੰਦੇ ਦੀ ਜੇਕਰ ਸੰਕੀ ਸੋਚ ਹੈ ਅਸੀਂ ਉਸ ਤੋਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਜ਼ਰੂਰੀ ਹੈ ਜੇਕਰ ਸਾਹਮਣੇ ਪਾਗਲ ਕੋਈ ਸਾਡੇ ਕੋਲ ਕੋਈ ਜਾਨਵਰ ਹੈ ਤਾਂ ਅਸੀਂ ਉਹਨਾਂ ਨਾਲ ਲੜ ਨਹੀਂ ਸਕਦੇ ਕਿਉਂਕਿ ਉਹ ਪਾਗਲ ਹੈ ਅਸ ਤੋਂ ਤੋਂ ਬਚਾਹ ਕਰੀਏ ਤਾਂ ਬਚਾਅ ਦੇ ਵਿੱਚ ਹੀ ਆਪਣਾ ਭਲਾ ਹੈ ਕਿਉਂਕਿ ਇਹ ਜੋ ਤਸਵੀਰ ਆਈ ਸੀ ਨਾ ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਇਹ ਹੁਕਮ ਦਿੱਤਾ ਸੀ ਕਿ ਪੁੰਛ ਦੇ ਵਿੱਚ ਜਦੋਂ ਪਾਕਿਸਤਾਨ ਉਹ ਕਿਉਂਕਿ ਵਿਦੇਸ਼ ਮੰਤਰਾਲੇ ਬਾਰ-ਬਾਰ ਕਹਿ ਰਹੇ ਹੈ ਕਿ ਪੁੰਛ ਦੇ ਗੁਰਦੁਆਰੇ ਨੂੰ ਜੋ ਨਿਸ਼ਾਨਾ ਬਣਾਇਆ ਗਿਆ ਗੁਰਦੁਆਰੇ ਨੂੰ ਬੇहद ਨੁਕਸਾਨ ਪਹੁੰਚਾਇਆ ਗਿਆ ਔਰ ਜੋ ਪਾਠੀ ਸਿੰਘ ਸੀ ਔਰ ਉਸ ਦੇ ਜੋ ਨਿਵਾਰਕ ਸੀ ਉਹਨਾਂ ਦੀ ਮੌਤ ਹੋ ਗਈ ਸੀ ਦੇ ਵਿੱਚ ਇਸ ਦਾ ਜ਼ਿਕਰ ਅੱਜ ਮੈਂ ਧਿਆਨ ਨਾਲ ਸੁਣਿਆ ਤੇ ਅ ਤੀਜੇ ਦਿਨ ਵਿਦੇਸ਼ ਮੰਤਰਾਲੇ ਨੇ ਇਸ ਦਾ ਜ਼ਿਕਰ ਕੀਤਾ ਕਿ ਸਿੱਖਾਂ ਦੇ ਇਲਾਕਿਆਂ ਨੂੰ ਔਰ ਸਿੱਖਾਂ ਦੇ ਜੋ ਸਟਰਕਚਰ ਨੇ ਜੋ ਧਾਰਮਿਕ ਅਦਾਰੇ ਨੇ ਉਹਨਾਂ ਨੂੰ ਤੁਸੀਂ ਨਿਸ਼ਾਨਾ ਬਣਾ ਰਹੇ ਜੋ ਕਿ ਮੰਦਪਾ ਗਿਆ ਔਰ ਭਾਰਤ ਸਰਕਾਰ ਇਸ ਲਗਾਨ ਨੂੰ ਲੈ ਕੇ ਬੇहद ਗੁੱਸੇ ਦੇ ਵਿੱਚ ਹੈ ਚਿੰਤਿਤ ਹੈ ਬਿਲਕੁਲ ਗੁੱਸੇ ਦੇ ਵਿੱਚ ਹੈ ਸੁਰੱਖਿਆ ਕਿਵੇਂ ਕੀਤੀ ਜਾਵੇ ਅਗਲੀ ਗੱਲ ਹੈ ਜਤਿਨ ਜੋ ਸਾਨੂੰ ਬਿਲਕੁਲ ਸਭ ਨੂੰ ਪੱਲੇ ਬੰਨ ਲੈਣੀ ਚਾਹੀਦੀ ਹੈ ਉਹ ਏ ਹੈ ਕੀ ਜੋ ਸਰਕਾਰ ਕਹਿ ਰਹੀ ਹੈ ਸਰਕਾਰੋ ਪ੍ਰਸ਼ਾਸਨ ਦੇ ਵਿੱਚ ਸਾਨੂੰ ਸਭ ਤੋਂ ਯਕੀਨ ਰੱਖਣ ਦੀ ਲੋੜ ਹੈ ਜੋ ਲੋਕ ਕਿਤੇ ਕਿਤੇ ਨਹੀਂ ਕਰ ਰਹੇ ਕਾਰਨ ਉਹਦੇ ਤਸਵੀਰਾਂ ਇਹ ਨੇ ਕਿ ਪੈਟਰੋਲ ਪੰਪ ਤੇ ਜਾਓਗੇ ਤੁਸੀਂ ਬਹੁਤ ਲਾਈਨਾਂ ਲੱਗ ਰਹੀਆਂ ਨੇ ਲੋਕ ਪੈਨਿਕ ਕਰਨ ਲੱਗੇ ਨੇ ਕਿਉਂਕਿ ਸਰਕਾਰ ਵੀ ਕਹਿ ਰਹੀ ਹੈ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ ਭਾਰਤ ਵਿੱਚ ਐਸੇ ਹਾਲਾਤ ਨਹੀਂ ਹੈ ਖਾਦ ਪਦਾਰਥਾਂ ਦੀ ਕਮੀ ਨਹੀਂ ਹੈ ਜੋ ਸਾਡੇ ਕੋਲ ਜੋ ਆਪਣੇ ਕੋਲ ਸਿਕਿਉਰ ਪਿਆ ਹੁੰਦਾ ਵਾ ਐਕਸਟਰਾ ਔਇਲ ਪਿਆ ਹੁੰਦਾ ਵਾ ਰਿਫਾਈਨਰੀਆਂ ਦੇ ਵਿੱਚ ਪਿਆ ਹੋਵੇ ਪੂਰੀ ਭਰਪੂਰ ਮਾਤਰਾ ਚ ਹੈ ਕਿਸੇ ਨੂੰ ਅੱਧਾ ਲੀਟਰ ਵੀ 1 ਲੀਟਰ ਵੀ ਫਾਲਤ ਲ ਜਾਣ ਦੀ ਲੋੜ ਨਹੀਂ ਹੈ ਤੁਸੀਂ ਜਿੰਨਾ ਅਮੂਮਨ ਆਮ ਦਿਨਾਂ ਦੇ ਵਿੱਚ ਭਵਾਨਿਓ ਉਨਾ ਹੀ ਪੈਟਰੋਲ ਭਰਵਾਉਂਦੇ ਹੋ ਕਿਉਂਕਿ ਇਸ ਦੇ ਨਾਲ ਅਸੀਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਮੰਨ ਲਓ ਕਿ ਮੇਰੇ ਕੋਲ ਚਾਰ ਗੱਡੀਆਂ ਨੇ ਚਾਰੇ ਗੱਡੀਆਂ ਮੈਂ ਫੁੱਲ ਕਰਾ ਲਈ ਅੱਜ ਮੈਂ ਤਸਵੀਰ ਦੇਖਿਆ ਆਪਣੀ ਅੱਖੀ ਕਿਉਂਕਿ ਪੈਟਰੋਲ ਮੈਂ ਵੀ ਭਰਵਾਣ ਗਿਆ ਸੀ ਤੇ ਉੱਥੇ ਦੇਖਿਆ ਮੈਂ ਕਿ ਇੱਕ ਸ਼ਖਸ ਨੇ ਗੱਡੀਆਂ ਚ ਫੁੱਲ ਕਰਵਾ ਹੀ ਰਿਹਾ ਹੈ ਉਸ ਦੇ ਨਾਲ ਚਾਰ ਬੰਦੇ ਕੰਨੀਆਂ ਦੇ ਵਿੱਚ ਕਿੰਨੀ ਹਾਂ ਹਾਂ ਬਿਲਕੁਲ ਬਿਲਕੁਲ ਇਹ ਗੱਲ ਉਹੀ ਹੋ ਗਈ ਨਾ ਕਿ ਜੇ ਤੁਸੀਂ ਸਟਾਕ ਖੁਦ ਖਤਮ ਕਰੋਗੇ ਮੈਨੂੰ ਚਾਰ ਰੋਟੀਆਂ ਦੀ ਲੋੜ ਹੈ ਮੈਂ 12 ਰੋਟੀਆਂ ਲੈ ਜਾ ਹਾਂ ਬਿਮਾਰ ਤੋਂ ਬਾਕੀ ਬਾਕੀ ਨੂੰ ਥੋੜਾ ਪਊਗੀ ਤੇ ਫਿਰ ਉਸੇ ਮਹਿੰਗਾਈ ਵਧੂਗੀ ਇਨਫਲੇਸ਼ਨ ਰੇਟ ਤਾਂ ਹੀ ਵੱਧਦੀ ਹੈ ਕਿਉਂਕਿ ਸਾਡੇ ਕੋਲ ਤਸਵੀਰਾਂ ਇਸ ਤਰੀਕੇ ਦੀ ਵੀ ਆਈਆਂ ਸਬਜ਼ੀ ਮੰਡੀਆਂ ਚੋਂ ਆਈਆਂ ਦੇਖੋ ਦੁਕਾਨਦਾਰ ਜਿਹੜੇ ਕਿ ਸਬਜ਼ੀ ਵਿਕਰੇਤਾ ਨੇ ਉਹ ਖੁਦ ਕਹਿ ਰਹੇ ਨੇ ਕਿ ਭਾਈ ਤੁਹਾਨੂੰ ਇੰਨਾ ਸਮਾਨ ਖਰੀਦਣ ਦੀ ਲੋੜ ਨਹੀਂ ਹੈ ਕਿਉਂਕਿ ਠੀਕ ਹੈ ਇੱਕ ਤਾਂ ਦੁਕਾਨਦਾਰ ਨਹੀਂ ਰੁਕਣੀ ਉਹ ਕਹਿ ਰਿਹਾ ਕਿ ਦੇਖੋ ਸਾਡਾ ਤਾਂ ਕਹਰੇ ਨੇ ਕਿ ਕਾਲੀ ਨਾ ਪਾਓ ਸਿਆਣੇ ਬਣੋ ਐਸੀ ਕੋਈ ਕਮੀ ਨਹੀਂ ਹੈ ਸਟੋਰੇਜ ਸਾਡੇ ਕੋਲ ਫੁੱਲ ਹੈ ਜਿੰਨਾ ਸਮਾਨ ਚਾਹੋਗੇ ਉਹਨਾ ਹੈ ਲੇਕਿਨ ਫੇਰ ਵੀ ਲੋਕ ਐਕਸਟਰਾ ਸਮਾਨ ਲੈ ਕੇ ਜਾ ਰਹੇ ਨੇ ਜਿਸ ਤਰੀਕੇ ਨਾਲ ਕਿ ਪੂਰਾ ਲੋਕਡਾਊਨ ਹੀ ਦੇਸ਼ ਹੋ ਗਿਆ ਹੋਵੇ ਇਸ ਜੰਗ ਵਾਲੀ ਘੜੀ ਦੇ ਵਿੱਚ ਨਾ ਅਸੀਂ ਜ਼ਰੂਰੀ ਨਹੀਂ ਕਿ ਸਭ ਨੇ ਹਥਿਆਰ ਚੁੱਕ ਕੇ ਬਾਰਡਰ ਤੇ ਜਾਣਾ ਤੁਹਾਡੀ ਜਿਹੜੀਆਂ ਜ਼ਿੰਮੇਵਾਰੀਆਂ ਨੇ ਅਸੀਂ ਉਸ ਨੂੰ ਪੂਰਾ ਕਰ ਲਿਆ ਜੇ ਮੰਨ ਲਓ ਕਿ ਬਲੈਕਆਊਟ ਕੀਤਾ ਜਾ ਰਿਹਾ ਹੈ ਤਾਂ ਬਲੈਕਆਊਟ ਦੀ ਪਾਲਣਾ ਜੋ ਕਹੀ ਗਈ ਹੈ ਜੋ ਗਾਈਡਲਾਈਨ ਦਿੱਤੀਆਂ ਉਹਨੂੰ ਪਾਲਣਾ ਕਰੋ ਅਗਲੀ ਗੱਲ ਇਹ ਹੈ ਕਿ ਸਭ ਤੋਂ ਅਹਿਮ ਗੱਲ ਇਹ ਕਿ ਜਦੋਂ ਤੁਸੀਂ ਇਹ ਸਭ ਕੁਝ ਕਾਲਾ ਬਾਜ਼ਾਰੀ ਕਰਨਾ ਸ਼ੁਰੂ ਕਰ ਦੋਗੇ ਜਾਂ ਪੈਨਿਕ ਬਾਇੰਗ ਸ਼ੁਰੂ ਕਰ ਦੋਗੇ ਤਾਂ ਬਾਕੀਆਂ ਲਈ ਸਮੱਸਿਆ ਪੈਦਾ ਹੋਏਗੀ ਇਸ ਤੋਂ ਇਲਾਵਾ ਇੱਕ ਹੋਰ ਅਪਡੇਟ ਇਹ ਆਈ ਹੈ ਕਿ ਪੈਟਰੋਲ ਜਿਹੜੀ ਕੰਪਨੀਆਂ ਨੇ ਪੈਟਰੋਲੀਅਮ ਕੰਪਨੀਆਂ ਉਹਨਾਂ ਨੇ ਕਿਹਾ ਹੈ ਕਿ ਕਿਸੇ ਵੀ ਨਾਗਰਿਕ ਨੂੰ ਇਸ ਤਰ੍ਹਾਂ ਦਾ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਡੀਜ਼ਲ ਪੈਟਰੋਲ ਸਟਾਕ ਕਰਨ ਦੀ ਕੋਈ ਲੋੜ ਨਹੀਂ ਹੈ ਅਸੀਂ ਸਭ ਕੁਝ ਸਪਲਾਈ ਦੇ ਰਹੇ ਹਾਂ ਤੇ ਸਪਲਾਈ ਅੱਗੇ ਵੀ ਜਾਰੀ ਰਹੀ ਅਗਲੀ ਗੱਲ ਤੇ ਚੱਲਦੇ ਹਾਂ ਹੈਲਥ ਮਿਨਿਸਟਰ ਨੇ ਕਿਹਾ ਜੇਪੀ ਨੱਡਾ ਨੇ ਕਿ ਪੂਰੇ ਦੇਸ਼ ਦਾ ਜੋ ਹੈਲਥ ਤੰਤਰ ਹੈ ਉਹ ਐਕਟਿਵ ਰਹੇ ਜਿਵੇਂ ਕਿ ਪੰਜਾਬ ਚੋ ਪਹਿਲੇ ਕਹਿ ਦਿੱਤਾ ਗਿਆ ਕਿ ਡਾਕਟਰ ਸਾਹਿਬਾਨਾਂ ਦੀਆਂ ਛੁੱਟੀਆਂ ਰੱਦ ਨੇ ਜੋ ਹੈਲਥ ਕਾਮ ਇਹਨੇ ਸਭ ਨੇ ਛੁੱਟੀਆਂ ਰੱਦ ਨੇ ਕਿਸੇ ਵੇਲੇ ਵੀ 24 ਘੰਟੇ ਤੁਹਾਨੂੰ ਸਟੈਂਡ ਬਾਈ ਤੇ ਰਹਿਣਾ ਪੈਗਾ ਇਹ ਤੇ ਇਹ ਅਪਡੇਟ ਹੈ ਅਗਲੀ ਗੱਲ ਇਹ ਹੈ ਕਿ ਸਭ ਤੋਂ ਜੋ ਅੱਜ ਦੀ ਵੱਡੀ ਅਪਡੇਟ ਇਹ ਵੀ ਆਈ ਕੀ ਜੋ ਰਾਜਨਾਥ ਸਿਨਾ ਡਿਫੈਂਸ ਮਿਨਿਸਟਰ ਉਹਨਾਂ ਨੇ ਅੱਜ ਮੁੜ ਕੇ ਤਿੰਨੇ ਜਿਹੜੇ ਫੌਜ ਮੁਖੀ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਹਾਲਾਂਕਿ ਕੀ ਮੀਟਿੰਗ ਤੇ ਚਰਚਾ ਚਰਚਾ ਕੀਤੀ ਗਈ ਉਸ ਦੇ ਬਾਰੇ ਕੋਈ ਬਿਆਨ ਨਹੀਂ ਆਇਆ ਪਰ ਤਸਵੀਰਾਂ ਕਾਫੀ ਅਹਿਮ ਨੇ ਜਿਸ ਦੇ ਵਿੱਚ ਤਿੰਨੇ ਮੁਖੀਆਂ ਦੇ ਨਾਲ ਗੱਲਬਾਤ ਹੋਈ ਸੀ ਡੀਐਸ ਵੀ ਮੌਜੂਦ ਸੀ ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਤੈਅ ਕੀਤੀ ਜਾ ਰਹੀ ਹੈ ਕਿਉਂਕਿ ਹੁੰਦਾ ਅਕਸਰ ਇਹ ਹੈ ਕਿ ਪਾਕਿਸਤਾਨ ਰਾਤ ਨੂੰ ਹੀ ਭਾਰਤ ਦੇ ਟਿਕਾਣੇ ਨੂੰ ਨਿਸ਼ਾਨਾ ਬਣਾਉਂਦਾ ਹੈ ਇਸ ਤੋਂ ਇਲਾਵਾ ਇਸ ਨਾਲ ਹੀ ਉਹਨਾਂ ਨੇ ਇਹ ਵੀ ਇੱਕ ਇੱਕ ਵੱਡੀ ਗੱਲ ਲਈ ਸੀ ਕਿ ਅਗਰ ਆਰਮੀ ਚਾਹੇ ਅਗਰ ਸੈਨਾਮੁਖੀ ਚਾਹਣ ਤਾਂ ਜਿਹੜੀ ਉਹਨਾਂ ਦੀ ਟੈਰੀਟੋਰੀਅਲ ਆਰਮੀ ਹੈ ਤਾਂ ਉਸ ਨੂੰ ਉਹ ਬੁਲਾ ਸਕਦੇ ਨੇ ਇਹਦੀ ਵੀ ਜੇਕਰ ਆਪਾਂ ਗੱਲ ਕਰੀਏ ਜਿਸ ਤਰੀਕੇ ਨਾਲ 7 ਲੱਖ ਦੇ ਕਰੀਬ ਆਪਣੀ ਐਕਟਿਵ ਫੌਜ ਅਗਰ 7-8 ਜਾਂ 10 ਲੱਖ ਤਾਂ ਉਹਦੇ ਵਿੱਚ ਜੇਕਰ ਟੈਰੀਟੋਰੀਅਲ ਆਰਮੀ ਨੂੰ ਵੀ ਬੁਲਾ ਲਿੱਤਾ ਜਾਂਦਾ ਪਰ ਰਾਉਂਡ ਫਿਗਰ 'ਚ ਦੱਸਦਨੇ ਆ ਐਕਚੁਅਲੀ ਮੈਂ ਥੋੜਾ ਜਿਹਾ ਹੋਰ ਇੱਕ ਜਾਣਕਾਰੀ ਦਾ ਵਾਅਦਾ ਕਰਦੇ ਆ ਟੈਰੀਟੋਰੀਅਲ ਆਰਮੀ ਦਾ ਭਾਅ ਇਹ ਹੋਇਆ ਕਿ ਤੁਸੀਂ ਅਕਸਰ ਮਹਿੰਦਰ ਸਿੰਘ ਧੋਨੀ ਨੂੰ ਇੱਕ ਫੌਜੀ ਵਰਦੀ ਚ ਦੇਖਿਆ ਹੋਵੇਗਾ ਅਨੁਰਾਗ ਠਾਕੁਰ ਜੋ ਬੀਜੇਪੀ ਦੇ ਲੀਡਰ ਨੇ ਉਹਨਾਂ ਨੂੰ ਦੇਖਿਆ ਹੋਵੇਗਾ ਨਵੀਂ ਜਿੰਦਲ ਜੋ ਨੇ ਉਹਨਾਂ ਨੂੰ ਦੇਖਿਆ ਹੋਵੇਗਾ ਤੇ ਇਹ ਉਹੀ ਟੈਰੀਟੋਰੀਅਲ ਆਰਮੀ ਹੈ ਕਿ ਤੁਸੀਂ 40 ਸਾਲ ਦੀ ਉਮਰ ਤੱਕ ਇਸ ਦੇ ਵਿੱਚ ਜਾ ਕੇ ਅਫਸਰ ਦੇ ਤੌਰ ਤੇ ਭਰਤੀ ਹੋ ਸਕਦੇ ਹੋ ਉਹ ਇਸੇ ਕਰਕੇ ਹੁੰਦਾ ਕਿ ਜਦੋਂ ਸਾਨੂੰ ਲੋੜ ਪੈਗੀ ਦੇਸ਼ ਨੂੰ ਉਸ ਤੋਂ ਬਾਅਦ ਤੁਹਾਨੂੰ ਬੁਲਾਇਆ ਜਾ ਸਕਦਾ ਹੈ ਇਸ ਲਈ ਕਿਹਾ ਗਿਆ ਕਿ ਫੌਜ ਉਹਨਾਂ ਨੂੰ ਬੁਲਾ ਸਕਦੀ ਹੈ ਜਿੰਨਾਂ ਤੋਂ ਧੋਨੀ ਵੀ ਲੜਦੇ ਨਜ਼ਰ ਆ ਸਕਦੇ ਬਿਲਕੁਲ ਬਿਲਕੁਲ ਹੁੰਦੇ ਸਿਵਿਲIANS ਨੇ ਲੇਕਿਨ ਉਹਨਾਂ ਨੇ ਆਰਮੀ ਦੀ ਟ੍ਰੇਨਿੰਗ ਕੀਤੀ ਹੁੰਦੀ ਹੈ ਪ੍ਰਸ਼ਿਕਸ਼ਨ ਲਿੱਤਾ ਹੁੰਦਾ ਉਸ ਤੋਂ ਬਾਅਦ ਉਹ ਜਿੱਥੇ-ਜਿੱਥੇ ਜੌਬ ਕਰਦੇ ਨੇ ਉਸੇ ਥਾਂ ਦੇ ਉੱਤੇ ਜੌਬ ਕਰ ਸਕਦੇ ਇਹ ਵੀ ਹੋ ਸਕਦਾ ਤੁਸੀਂ ਕਿਸੇ ਦਫ਼ਤਰ ਦੇ ਵਿੱਚ ਨੌਕਰੀ ਕਰ ਰਹੇ ਹੋਵੋ ਤੁਹਾਡੇ ਕੋਲ ਉਸ ਲੈਵਲ ਦੀ ਟ੍ਰੇਨਿੰਗ ਹੋਵੇ ਤਾਂ ਵਾਰ ਜ਼ੋਨ ਦੇ ਵਿੱਚ ਤੁਹਾਡੀ ਹੈਲਪ ਲਈ ਜਾ ਸਕਦੀ ਹੈ ਇਸ ਦੇ ਵਿੱਚ ਇਹ ਵੀ ਹੋ ਸਕਦਾ ਕਿ ਤੁਹਾਨੂੰ ਗਨ ਥਮਾ ਕੇ ਜੇਕਰ ਹਾਲਾਤ ਵਿਗੜਦੇ ਹਨ ਤੁਹਾਨੂੰ ਬਾਰਡਰ ਦੇ ਭੇਜਿਆ ਜਾਵੇ ਲੋਜਿਸਟਿਕ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਡਿਊਟੀ ਲਗਾ ਦਿੰਦੇ ਆ ਕਿਸੇ ਨੂੰ ਕਹਿ ਦਿੱਤਾ ਕਿ ਤੁਸੀਂ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਦੇ ਵਿੱਚ ਸੇਵਾਵਾਂ ਦੇਣੀਆਂ ਨੇ ਕਿਸੇ ਨੂੰ ਕਹਿ ਦਿੱਤਾ ਕਿ ਤੁਸੀਂ ਲੋਜਿਸਟਿਕਸ ਦੇ ਵਿੱਚ ਦੇਣੀਆਂ ਨੇ ਕਿ ਸਾਡੀ ਰਸਦ ਨਹੀਂ ਖਤਮ ਹੋਣੀ ਚਾਹੀਦੀ ਤੁਸੀਂ ਜੰਮੂ ਤੋਂ ਲੈ ਕੇ ਜਾਣੀ ਹੈ ਮੰਨ ਲਓ ਤੁਸੀਂ ਦਿੱਲੀ ਅਲਾਈਨ ਰਹੋ ਜੋ ਕੁਝ ਹੋ ਰਿਹਾ ਉਹ ਤੁਸੀਂ ਅਲਾਈਨ ਹੋ ਸਕਦਾ ਹੈ ਦਿੱਲੀ ਤੋਂ ਤੁਸੀਂ ਜੈਸਲਮੇਰ ਲੈ ਕੇ ਜਾਣੀ ਹੋਵੇ ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਕਿਵੇਂ ਸਾਰੇ ਨੂੰ ਆਪਣੇ ਨਾਲ ਲੈ ਕੇ ਜਾਂਦੇ ਹੋ ਇਹਨਾਂ ਦਾ ਸਿੱਕਾ ਜਦੋਂ ਜੋ ਕਿ ਕਿਉਂਕਿ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਇਹ ਗੱਲ ਸਾਨੂੰ ਮੰਨਣੀ ਪੈਗੀ ਔਰ ਬਹੁਤ ਲੋਕ ਮਹਿਸੂਸ ਵੀ ਕਰ ਰਹੇ ਹੋਣਗੇ ਕਿ ਜ ਤਾਂ ਬਹੁਤ ਸਾਰੀ ਫੇਕ ਨਿਊਜ਼ ਵੀ ਆਂਦੀ ਹੈ ਬਹੁਤ ਸਾਰੇ ਸਨਸਨੀ ਫਲਾਣ ਵਾਲੇ ਪੱਤਰਕਾਰ ਵੀ ਆਉਂਦੇ ਆ ਕਿ ਸਾਨੂੰ ਵਿਊਜ਼ ਆ ਜਾਣ ਸਾਡੀ ਟੀਆਰਪੀ ਵਾਜੇ ਪਰ ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਤੁਹਾਡੇ ਤੱਕ ਸਟੀਕ ਜਾਣਕਾਰੀ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਪਹੁੰਚਾਈਏ ਇਸੇ ਦੇ ਤਹਿਤ ਜੋ ਵਿਦੇਸ਼ ਮੰਤਰਾਲੇ ਨੇ ਇੱਕ ਹੋਰ ਗੱਲ ਕਹੀ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕਿਹਾ ਕਿ ਜੋ ਕਰਤਾਰਪੁਰ ਸਾਹਿਬ ਦਾ ਲੰਗ ਹੈ ਉਹ ਅਗਲੇ ਸਮਿਆਂ ਦੇ ਲਈ ਮੁਅਤਲ ਕੀਤਾ ਗਿਆ ਅਗਲਾ ਜੋ ਜਦੋਂ ਤੱਕ ਨਿਰਦੇਸ਼ ਨਹੀਂ ਦਿੱਤੇ ਅਸੀਂ ਉਦੋਂ ਤੱਕ ਯਾਤਰਾ ਨਹੀਂ ਸ਼ੁਰੂ ਹੋਏਗੀ ਨਾਲ ਹੀ ਇਹ ਵੀ ਕਿਹਾ ਕਿ ਪਾਕਿਸਤਾਨ ਨੇ ਇੱਕ ਝੂਠ ਬੋਲਿਆ ਕਿ ਇੰਡੀਅਨ ਫੌਜਾ ਨੇ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਦੇ ਇਲਾਕੇ ਨੂੰ ਨਿਸ਼ਾਨਾ ਬਣਾਇਆ ਹੈ ਜਦਕਿ ਅਸੀ ਕੋਈ ਗੱਲ ਨਹੀਂ ਹੈ ਇਹ ਜੀ ਕੋਈ ਗੱਲ ਨਹੀਂ ਔਰ ਫੇਕ ਨਿਊਜ਼ ਹੈ ਤੇ ਇਹ ਨਾਲ ਨਾਲ ਇਹ ਵੀ ਖਬਰ ਆਈ ਕਿ ਜਿੰਨੀਆਂ ਵੀ ਖਬਰਾਂ ਤੁਹਾਨੂੰ ਸੋਸ਼ਲ ਮੀਡੀਆ ਤੇ ਪਹੁੰਚ ਰਹੀਆਂ ਨੇ ਉਹਨਾਂ ਦੇ ਬਾਰੇ ਅੱਖ ਬੰਦ ਕਰਕੇ ਵਿਸ਼ਵਾਸ ਨਾ ਕਰੋ ਅਸੀਂ ਲਗਾਤਾਰ ਤੁਹਾਡੇ ਨੂੰ ਕਹਿ ਰਹੇ ਹਾਂ ਕਿਉਂਕਿ ਫੇਕ ਨਿਊਜ਼ ਹਮੇਸ਼ਾ ਲੋਕਾਂ ਦੀ ਤਰਥਲੀ ਪੈਦਾ ਕਰਦੀ ਹੈ ਇਸੇ ਕਰਕੇ ਦੇਸ਼ਗੰਗ ਕਰਦੀ ਹੈ ਨਿੱਜੀ ਤੌਰ ਤੇ ਵੀ ਕਰਦੀ ਹੈ ਬਿਲਕੁਲ ਅਸੀਂ ਇਸੇ ਕਰਕੇ ਕਹਿ ਰਹੇ ਹਾਂ ਕਿ ਐਸ ਡੀ ਐਮ ਪਦਰ ਤੋਂ ਲੈ ਕੇ ਡੀ ਸੀ ਪਦਰ ਤੱਕ ਚੀਫ ਸੈਕਟਰੀ ਮੁੱਖ ਮੰਤਰੀ ਐਸ ਐਸ ਪੀ ਇਹਨਾਂ ਦੇ ਵੱਲੋਂ ਜਾਰੀ ਕੀਤੇ ਗਏ ਬਿਆਨਾਂ ਨੂੰ ਔਰ ਪ੍ਰੈਸ ਨੋਟਾਂ ਨੂੰ ਪੜ੍ਹੋ ਤੇ ਉਸ ਤੋਂ ਬਾਅਦ ਹੀ ਕੋਈ ਫੈਸਲਾ ਲਵੋ ਬਾਕੀ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਇਸ ਤੋਂ ਅਹਿਮ ਗੱਲ ਇੱਕ ਹੋਰ ਸਾਹਮਣੇ ਆਈ ਕਿ ਜੋ ਭਾਰਤ ਦੇ ਜੋ ক্রিকেট ਪ੍ਰੇਮੀ ਨੇ ਕੱਲ ਜੋ ਧਰਮਸ਼ਾਲਾ ਚ ਹੋਇਆ ਆਪੀਲ ਦਾ ਮੈਚ ਵਿਚੀ ਰੋਕ ਦਿੱਤਾ ਗਿਆ ਪਰ ਇਕਲੋਕਾਂ ਦੀ ਇਹ ਸੀ ਲੋਕਾਂ ਨੇ ਇਹ ਨਹੀਂ ਕਿਹਾ ਕਿ ਆਈਪਲ ਮੈਚ ਕਿਉਂ ਰਕ ਲੋਕਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੀ ਉਸ ਹਰਕਤ ਨੂੰ ਨਖਿ ਉਹਦੀ ਨਖੇਦੀ ਕਰਦੇ ਤੇ ਨਾਰੇਬਾਜ਼ੀ ਕਰਦੇ ਵੀ ਸਾਹਮਣੇ ਆਏ ਤਾਂ ਹੁਣ ਅੱਜ ਵੱਡੀ ਗੱਲ ਇਹ ਆਈ ਕੀ ਆਈਪੀਐਲ ਦੇ ਜਿਹੜੇ ਮੈਚ ਨੇ ਉਹਨਾਂ ਨੂੰ ਅਗਲੇ ਹੁਕਮਤ ਤੱਕ ਸਸਪੈਂਡ ਕਰਦੇ ਕਿੰਨੇ ਦਿਨਾਂ ਵਾਸਤੇ ਸਸਪੈਂਡ ਕੀਤਾ ਗਿਆ ਮੀਨਿਮਮ ਇੱਕ ਹਫਤੇ ਲਈ ਕਿਹਾ ਵਾ ਬਾਕੀ ਉਸ ਤੋਂ ਇਲਾਵਾ ਜੇ ਇੱਕ ਹਫਤੇ ਦੇ ਵਿੱਚ ਦੁਬਾਰਾ ਤੋਂ ਕੋਈ ਆਰਡਰ ਆਂਦੇ ਆ ਤੁਹਾਨੂੰ ਮਿੱਥੇ ਸਮੇਂ ਲਈ ਵੀ ਕੀਤਾ ਜਾ ਸਕਦਾ ਲੇਕਿਨ ਇੱਕ ਹਫਤੇ ਲਈ ਤੱਕ ਤਾਂ ਕਹਿ ਦਿੱਤਾ ਕਿ ਜੇਕਰ ਜਦੋਂ ਤੱਕ ਹਾਲਾਤ ਸਥਿਰ ਨਹੀਂ ਹੁੰਦੇ ਨੋਰਮਲ ਵਾਂਗ ਨਹੀਂ ਹੁੰਦੇ ਉਸ ਵੇਲੇ ਤੱਕ ਮੈਚ ਨਾ ਖੇਡਿਆ ਜਾਵੇ ਇਹ ਵੀ ਸਿਕਿਉਰਿਟੀ ਕਰਕੇ ਕਿਹਾ ਵਾ ਵੈਸੇ ਕੋਈ ਐਸਾ ਭਾਰਤ ਵਿੱਚ ਖਤਰਾ ਨਹੀਂ ਹੈ ਤੁਸੀਂ ਦੇਖਿਆ ਹੋਊਗਾ ਕੋਈ ਐਸੀ ਕੋਈ ਇਹ ਨਹੀਂ ਹੈ ਕਿ ਬਾਰੂਦ ਭਾਰਤਵਾਲ ਆਏ ਨੇ ਪਰ ਉਹਨਾਂ ਨੇ ਕੋਈ ਡੈਮੇਜ ਪਰ ਇਹਤਿਆਤ ਦੇ ਤੌਰ ਤੇ ਜਤਨੀ ਇਹੀ ਹੈ ਨਾ ਕਿ ਜਦੋਂ ਜਲੰਧਰ ਨੂੰ ਤੁਸੀਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਹ ਨਾਪਾਕ ਹਰਕਤ ਹੋ ਸਕਦੀ ਕਿ ਕਿਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਹੋਣ ਉੱਥੇ ਤੁਸੀਂ ਮਿਜ਼ਾਈਲਾਂ ਸੁੱਟੋ ਤਾਂ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਹੈ ਇਹ ਚੰਗੀ ਗੱਲ ਹੈ ਕਿ ਜਦੋਂ ਆਈਪੀਐਲ ਐਨਾ ਵੱਡਾ ਆਯੋਜਨ ਹੋ ਰਿਹਾ ਹੋਵੇ ਉਸ ਨੂੰ ਕੁਝ ਦੇਰ ਲਈ ਮੁਲਤਵੀ ਕਰਨਾ ਜ਼ਰੂਰੀ ਹੈ ਇਸ ਤੋਂ ਅਗਲੀ ਗੱਲ ਹੋਰ ਹੈ ਕਿ ਜੋ ਇੰਡੀਆ ਨਹੀਂ ਕਰ ਰਿਹਾ ਪਾਕਿਸਤਾਨ ਉਹ ਕਰਨ ਤੇ ਹੈ ਕਿਉਂਕਿ ਜਦੋਂ ਜੰਗ ਹੋ ਰਹੀ ਹੁੰਦੀ ਹੈ ਫੌਜੀ ਆਪਸ ਦੇ ਵਿੱਚ ਲੜ ਰਹੇ ਹੁੰਦੇ ਨੇ ਨੁਕਸਾਨ ਦੋਹੇ ਪਾਸੇ ਹੁੰਦੇ ਨੇ ਪਰ ਅਕਸਰ ਸਿਵਿਲਿਅਨਸ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਂਦਾ ਇਹ ਵਾਰ ਦਾ ਰੂਲ ਹੁੰਦਾ ਪਰ ਮੈਂ ਇੱਕ ਤੁਹਾਨੂੰ ਚੀਜ਼ ਦਿਖਾਵਾਂਗਾ ਤੁਸੀਂ ਇਹ ਚੀਜ਼ ਨੂੰ ਰਿਸਰਚ ਵੀ ਕੀਤੀ ਹੈ ਕਿ ਇਹ ਜੋ ਸਾਡੇ 에ਅਰ ਸਪੇਸ ਨੇ ਬਿਲਕੁਲ ਬਿਲਕੁਲ ਆ ਦੇਖੋ ਇੱਥੋਂ ਆਪਾਂ ਪੂਰਾ ਕਲੀਨ ਮੈਂ ਤੁਸੀਂ ਮੈਨੂੰ ਦੱਸਿਓ ਮੈਂ ਇੱਥੇ ਇਸ ਦੇ ਵਿੱਚ ਉਹ ਕਰੀ ਜਾਊਂਗਾ ਇਹਨੂੰ ਰਾਉਂਡ ਕਰਦਾ ਰਹੂੰਗਾ ਮੈਂ ਇਸ ਨੂੰ ਜੀ ਬਿਲਕੁਲ ਹਾਂ ਇਹ ਇਹਦੇ ਵਿੱਚ ਆ ਦੇਖੋ ਇਹ ਆਪਣਾ ਭਾਰਤ ਦਾ ਹਿੱਸਾ ਆ ਗਿਆ ਭਾਰਤ ਵਾਲਾ ਹਿੱਸਾ ਜੇ ਮੈਂ ਇੱਥੋਂ ਮोटे-ਮोटे ਆ ਲਾਈਨ ਮਾਰ ਦਾਂ ਤਾਂ ਇਹ ਭਾਰਤ ਦਾ ਹਿੱਸਾ ਆ ਇਹ ਭਾਰਤ ਦਾ ਹਿੱਸਾ ਆ ਗਿਆ ਹਾਂ ਇਧਰ ਆ ਗਿਆ ਪਾਕਿਸਤਾਨ ਦਾ ਹਿੱਸਾ ਹੁਣ ਵਾਰ ਕਿੱਥੇ ਚੱਲ ਰਹੀ ਹੈ ਉਹ ਵਾਰ ਚੱਲ ਰਹੀ ਹੈ ਇਸ ਏਰੀਆ ਦੇ ਵਿੱਚ ਜੇਕਰ ਆਪਾਂ ਦੇਖੀਏ ਹਾਂ ਇਸ ਏਰੀਆ ਦੇ ਵਿੱਚ ਪਾਕਿਸਤਾਨ ਦੇ ਵਿੱਚ ਵਾਰ ਚੱਲਦੀ ਹੈ ਔਰ ਜੇਕਰ ਭਾਰਤ ਦੀ ਆਪਾਂ ਗੱਲ ਕਰ ਲਈਏ ਤਾਂ ਇਸ ਹਿੱਸੇ ਦੇ ਵਿੱਚ ਵਾਰ ਚੱਲ ਰਹੀ ਹੈ ਜੋ ਕਿ ਜੋ ਕਿ ਬਾਰਡਰ ਜਿਵੇਂ ਕਿ ਗੁਜਰਾਤ ਹੋ ਗਿਆ ਰਾਜਸਥਾਨ ਹੋ ਗਿਆ ਹਰਿਆਣਾ ਹੋ ਗਿਆ ਪੰਜਾਬ ਜਾਂ ਜੰਮੂ ਕਸ਼ਮੀਰ ਜੰਮੂ ਕਸ਼ਮੀਰ ਦਾ ਇਲਾਕਾ ਹੋ ਕੇ ਇਹ ਇਲਾਕਿਆਂ ਦੇ ਵਿੱਚ ਵਾਰਸ ਚੱਲ ਰਹੀਆਂ ਨੇ ਹੁਣ ਭਾਰਤ ਨੇ ਕੀ ਕੀਤਾ 에ਅਰ ਸਪੇਸ ਆਪਣੀ ਬੰਦ ਕਰ ਦਿੱਤੀ ਦੇਖੋ ਗੁਜਰਾਤ ਦੇ ਵਿੱਚ ਤੁਹਾਨੂੰ ਬਾਰਡਰ ਏਰੀਆ ਦੇ ਵਿੱਚ ਕੋਈ ਫਲਾਈਟ ਨਹੀਂ ਦਿਖ ਰਹੀ ਰਾਜਸਥਾਨ ਦੇ ਵਿੱਚ ਵੀ ਨਹੀਂ ਦਿਖ ਰਹੀ ਪੰਜਾਬ ਚ ਵੀ ਨਹੀਂ ਦਿਖ ਰਹੀ ਨਾਲ ਹੀ ਜੰਮੂ ਕਸ਼ਮੀਰ ਵਿੱਚ ਨਹੀਂ ਦਿਖ ਰਹੀ ਪਰ ਇਸ ਤੋਂ ਉਲਟ ਤੁਸੀਂ ਹੁਣ ਪਾਕਿਸਤਾਨ ਵੱਲ ਦੇਖੋ ਪਾਕਿਸਤਾਨ ਦੇ ਵਿੱਚ ਤੁ ਜੁੜਦੇ ਦਿਖਾਈ ਦੇ ਨੇ ਇਹ ਸਿਵਿਲਿਅਨ ਜਹਾਜ਼ ਨੇ ਇਹ ਸਿਵਿਲਿਅਨ ਜਹਾਜ਼ ਨੇ ਬਿਲਕੁਲ ਯਾਨੀ ਕਿ ਇਹ ਫਲਾਈਟਾਂ ਜਿਹੜੀਆਂ ਇੰਨੇ ਔਕੀ ਘੜੀ ਦੇ ਵਿੱਚ ਉਡਾਈਆਂ ਜਾ ਰਹੀਆਂ ਨੇ ਇਹ ਆਪਾਂ ਸਕਰੀਨਸ਼ਾਟ ਲੈਂਤੀਆਂ ਨੇ ਲੇਕਿਨ ਇਹ ਰੀਅਲ ਟਾਈਮ ਡਾਟਾ ਹੁੰਦਾ ਹੈ ਇਹ ਅੱਜ ਤੋਂ ਹੁਣ ਤੋਂ ਆਪਾਂ ਕਹੀਏ ਤਾਂ 20 ਮਿੰਟ ਪਹਿਲਾਂ ਦੀਆਂ ਤਸਵੀਰਾਂ ਨੇ ਕਿ ਪਾਕਿਸਤਾਨ ਦੇ 에ਅਰ ਸਪੇਸ ਦੇ ਵਿੱਚ ਜਿੱਥੇ ਜੰਗ ਚੱਲ ਰਹੀ ਹੈ ਉੱਥੇ ਸਿਵਿਲਿਅਨਸ ਫਲਾਈਟ ਕਰ ਰਹੀ ਹੈ ਬਲ ਇਸ ਦਾ ਮਕਸਦ ਕੀ ਹੋਇਆ ਇਹ ਥੋੜਾ ਹੁੰਦਾ ਮਕਸਦ ਕੀ ਹੋਇਆ ਇਹਦਾ ਮਕਸਦ ਇਹ ਹੈ ਕਿ ਢਾਲ ਬਣਾਣਾ ਇਦਾ ਮਕਸਦ ਇਹ ਹੈ ਕਿ ਦੇਖੋ ਮਜ਼ਾਈਲਾ ਚੱਲ ਰਹੀਆਂ ਨੇ ਦੋਨਾਂ ਪਾਸੇ ਚੱਲ ਰਹੀਆਂ ਨੇ ਪਾਕਿਸਤਾਨ ਵੀ ਮਜ਼ਾਈਲਾ ਛੱਡ ਰਿਹਾ ਭਾਰਤ ਵੀ ਮਜ਼ਾਈਲਾ ਛੱਡ ਰਿਹਾ ਭਾਰਤ ਨੇ ਆਪਣਾ 에ਅਰ ਸਪੇਸ ਕਰ ਤੱਕ ਕੋਈ ਵੀ ਫਲਾਈਟ ਇਸ ਤੋਂ ਅੱਗੇ ਨਹੀਂ ਉੱਡ ਰਹੀ ਕਿਉਂਕਿ ਚੰਡੀਗੜ੍ਹ ਅੰਮ੍ਰਿਤਸਰ ਧਰਮਸ਼ਾਲਾ ਜੋਧਪੁਰ ਇਹ ਸਾਰੇ ਜੋ 에ਅਰਪੋਰਟ ਨੇ ਸਾਰਿਆਂ ਤੇ ਫਲਾਈਟਾਂ ਆਉਣ ਤੋਂ ਮਨਾਹੀ ਕਰ ਦਿੱਤੀ ਮਨਾਹੀ ਕਰ ਦਿੱਤੀਗੀ ਪਾਕਿਸਤਾਨ ਦੀ ਜੇਕਰ ਕੋਈ ਮਿਜ਼ਾਈਲ ਆਂਦੀ ਹੈ ਤਾਂ ਭਾਰਤ ਦੇ ਜਹਾਜ਼ ਨੂੰ ਹਿੱਟ ਨਹੀਂ ਕਰੂਗੀ ਲੇਕਿਨ ਜੇ ਭਾਰਤ ਮਿਜ਼ਾਈਲ ਮਾਰਦਾ ਹੈ ਤਾਂ ਹੀ ਤਾਂ ਭਾਰਤ ਮਾਰ ਨਹੀਂ ਰਿਹਾ ਕਿਉਂ ਕਿ ਆਮ ਲੋਕ ਹਵਾ ਦੇ ਵਿੱਚ ਫਲਾਈ ਕਰ ਰਹੇ ਨੇ ਜੇਕਰ ਭਾਰਤ ਨੇ ਮਿਜ਼ਾਈਲ ਚਲਾਈ ਔਰ ਗਲਤੀ ਨਾਲ ਕਿਸੇ ਜਹਾਜ਼ ਤੇ ਹਿੱਟ ਹੋਗੀ ਫੇਰ ਪਾਕਿਸਤਾਨ ਨੇ ਰੋਣਾ ਰੋਣਾ ਪੂਰੀ ਦੁਨੀਆ ਦੇ ਵਿੱਚ ਜਾ ਕੇ ਹਾਂ ਵੀ ਦੇਖੋ ਇਹਨੇ ਸਾਡੇ ਆਮ ਜਨਤਾ ਨੂੰ ਨਿਸ਼ਾਨਾ ਬਣਾਇਆ ਜਦਕਿ ਇਹਦੇ ਵਿੱਚ ਜੰਗ ਦੇ ਵਿੱਚ ਤਾਂ ਇਹ ਹੁੰਦਾ ਕਿ ਗੋਲੀ ਨੂੰ ਨਹੀਂ ਪਤਾ ਸਾਹਮਣੇ ਕੌਣ ਆ ਗਿਆ ਗੋਲੀ ਨੇ ਤਾਂ ਸਾਹਮਣੇ ਜਾਣਾ ਜੇਕਰ ਤੁਸੀਂ ਸਾਹਮਣੇ ਆ ਜਾਓਗੇ ਤਾਂ ਇਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ ਇਸ ਕਰਕੇ ਯਾਨੀ ਇਹ ਜੋ ਅੱਜ ਪ੍ਰੈਸ ਵਿਦੇਸ਼ ਮੰਤਰੀ ਆੜੇ ਵੱਲੋਂ ਉਹ ਚ ਕਿਹਾ ਗਿਆ ਕਿ ਇਨਾ ਜਹਾਜ਼ਾਂ ਨੂੰ ਪਾਕਿਸਤਾਨ ਢਾਲ ਬਣਾ ਕੇ ਵੀ جنگ ਲੜ ਰਿਹਾ ਹੈ ਤੇ ਇਸ ਚੀਜ਼ ਤੋਂ ਬਚਣ ਦੀ ਲੋੜ ਹੈ ਕਿ ਭਾਰਤ ਬੜੇ ਸੰਜਮ ਨਾਲ ਵੀ ਇਸ جنگ ਨੂੰ ਨੇਪਰੇ ਚਾੜ ਰਿਹਾ ਹੈ ਅਗਲੀ ਖਬਰ ਤੇ ਇਸੇ ਚੱਲਦੀ ਹੈ ਕਿ ਜੀ ਤਾਂ ਦੇਖੋ ਆਪਾਂ ਦਿਖਾ ਵੀ ਦਿੰਨੇ ਆ ਜਿਸ ਤਰੀਕੇ ਦੇ ਨਾਲ ਆ ਪਾਕਿਸਤਾਨ ਦੇ ਹੁਣ 에ਅਰ ਸਪੇਸ ਹੈ ਜਿਹੜਾ ਆਪਾਂ ਦਿਖਾ ਰਹੇ ਆ ਅਸੀਂ ਜਦੋਂ ਇਸ ਜਹਾਜ਼ ਦੇ ਉੱਤੇ ਕਲਿੱਕ ਕੀਤਾ ਤਾਂ ਇਨਫੋਰਮੇਸ਼ਨ ਆ ਗਈ ਕੀ ਹੈ ਜਹਾਜ਼ ਕਿੱਥੋਂ ਜਾ ਰਿਹਾ ਹੈ ਇਹ ਜਹਾਜ਼ ਕਰਾਚੀ ਤੋਂ ਲੈ ਕੇ ਲਾਹੌਰ ਤੱਕ ਜਾ ਰਿਹਾ ਹੈ ਔਰ ਹਾਂ ਕਰਾਚੀ ਤੋਂ ਲਾਹੌਰ ਜਾ ਰਿਹਾ ਦੇਖੋ ਆ ਸੀ ਕਰਾਚੀ ਇਸ ਜਗ੍ਹਾ ਤੋਂ ਫਲਾਈ ਕੀਤਾ ਇਹਨੇ ਅੱਗੇ ਜਾਣਾ ਇਸ ਤਰ੍ਹਾਂ ਦੇ ਨਾ ਇਹ ਸੀ ਆ ਲਾਹੌਰ ਜਾ ਰਿਹਾ ਹਾਂ ਇਹ ਰਸਤੇ ਦੇ ਵਿੱਚ ਹੈ ਔਰ ਜਹਾਜ਼ ਕਿਹੜਾ ਹੈ ਦੇਖੋ ਪਾਕਿਸਤਾਨ ਇੰਟਰਨੈਸ਼ਨਲ 에ਅਰਲਾਈਨ ਪੀਆਈਏ ਦਾ ਜਹਾਜ਼ ਹੈ ਇਸ ਤਰੀਕੇ ਨਾਲ ਆਪਾਂ ਅਗਲੀ ਸਲਾਈਡ ਤੇ ਵੀ ਜਾ ਕੇ ਦੇਖ ਲੈਣੇ ਆ ਇਸੇ ਤਰੀਕੇ ਨਾਲ ਦੂਸਰਾ ਕਰਾਚੀ ਤੋਂ ਲੈ ਕੇ ਇਸਲਾਮਾਬਾਦ ਤੱਕ ਜਹਾਜ਼ ਜਾ ਰਿਹਾ ਹੈ ਇਹ ਵੀ ਜੇਕਰ ਆਪਾਂ ਦੇਖੀਏ ਫਲਾਈ ਜਨਹਾ ਦਾ ਕੰਪਨੀ ਦਾ ਜਹਾਜ਼ ਹੈ ਇਹ ਪਾਕਿਸਤਾਨੀ ਪ੍ਰਾਈਵੇਟ ਕੰਪਨੀ ਹੈ ਨਾ ਸਿਰਫ ਇਹ ਹੋਰ ਵੀ ਕਈ ਹਜੇ ਵੀ ਇਹ ਜਹਾਜ਼ ਪਾਕਿਸਤਾਨੀ ਪੈਰੀਫਰੀ ਚ ਉੱਡ ਰਹੇ ਹੈ ਉਸੇ ਤਰੀਕੇ ਨਾਲ ਉੱਡ ਰਹੇ ਨੇ ਔਰ ਨਾ ਸਿਰਫ ਤੁਹਾਨੂੰ ਦੋ ਤਸਵੀਰਾਂ ਦਿਖਾਤੀਆਂ ਤੀਸਰੀ ਦੇਖ ਲਓ ਉਹਦੇ ਵਿੱਚ ਵੀ ਇਸਲਾਮਾਬਾਦ ਤੋਂ ਕਰਾਚੀ ਤੱਕ ਜਹਾਜ਼ ਜਾ ਰਿਹਾ ਹੈ ਚੌਥੀ ਤਸਵੀਰ ਦਿਖਾ ਦਿੰਦੇ ਆ ਤੁਹਾਨੂੰ ਇਸਲਾਮਾਬਾਦ ਤੋਂ ਸ਼ਾਰਜਾ ਤੱਕ ਇੰਟਰ ਹੋਰ ਦੇਖੋ ਪਾਕਿਸਤਾਨ ਐਸਾ ਨਖਿੱਧ ਕੰਟਰੀ ਹੈ ਕਿ ਉਸਨੇ ਇੰਟਰਨੈਸ਼ਨਲ ਫਲਾਈਟ ਨੂੰ ਵੀ ਨਹੀਂ ਕੀਤਾ ਕਿਉਂ ਜੇਕਰ ਇਸ ਫਲਾਈਟ ਨੂੰ ਟਾਰਗੇਟ ਗਲਤੀ ਨਾਲ ਵੀ ਹੋ ਗਿਆ ਤੇ ਪਾਕਿਸਤਾਨ ਨੇ ਕੀ ਕਹਿਣਾ ਕਿ ਭਾਰਤ ਦੀਆਂ ਮਿਜ਼ਾਈਲਾਂ ਨੇ ਵਿਦੇਸ਼ੀ ਨਾਗਰਿਕਾਂ ਨੂੰ ਵੀ ਮਾਰ ਦਿੱਤਾ ਇਸ ਕਰਕੇ ਪਾਕਿਸਤਾਨ ਦੀ ਇਹਨਾਂ ਹਰਕਤਾਂ ਤੋਂ ਸਾਨੂੰ ਬਚਨ ਦੀ ਜੀ ਅਸੀਂ ਇਸ ਵੀਡੀਓ ਨੂੰ ਹੁਣ ਕਿਉਂਕਿ ਸਾਡਾ ਮਕਸਦ ਇਹ ਹੀ ਸੀ ਕਿ ਇਸ ਪੂਰੀ ਜਾਣਕਾਰੀ ਕਿਉਂਕਿ ਜੰਗ ਦੇ ਵਿੱਚ ਜਾਣਕਾਰੀਆਂ ਬਹੁਤ ਆਂਦੀਆਂ ਨੇ ਜੱਟੇ ਨੂੰ ਜਾਣਕਾਰੀਆਂ ਸਟੀਕ ਨੇ ਸਹੀ ਨੇ ਏ ਜੋ ਇੱਕ ਪੱਤਰਕਾਰ ਦਾ ਮਕਸਦ ਹੋਣਾ ਚਾਹੀਦਾ ਲੋਕਾਂ ਤੱਕ ਪਹੁੰਚਾਉਣਾ ਦਾ ਕਿ ਅਸਲ ਚ ਚੱਲ ਕੀ ਰਿਹਾ ਹੈ ਜਦੋਂ ਤੁਸੀਂ ਜਾਣਕਾਰੀਆਂ ਨੂੰ ਫੇਕ ਔਰ ਰੀਅਲ ਨੂੰ ਮਿਕਸ ਕਰੋਗੇ ਤਾਂ ਸਭ ਤੋਂ ਜ਼ਿਆਦਾ ਅਸਰ ਕਿਸ ਨੂੰ ਹੋਏਗਾ ਆਮ ਜਨਤਾ ਨੂੰ ਹੋਏਗਾ ਜੋ ਇਸ ਜੰਗ ਦਾ ਸਭ ਤੋਂ ਜ਼ਿਆਦਾ ਸ਼ਿਕਾਰ ਹੋਣ ਵਾਲੀ ਹੈ ਇਸੇ ਕਰਕੇ ਸਾਡੀ ਇਹ ਕੋਸ਼ਿਸ਼ ਸੀ ਕਿ ਇਸ ਪੂਰੇ ਜੋ ਵਾਰ ਇਸ ਸਮੇਂ ਜ਼ੋਨ ਬਣਿਆ ਹੋਇਆ ਭਾਰਤ ਔਰ ਪਾਕਿਸਤਾਨ ਦੇ ਇਲਾਕੇ ਉਹਨਾਂ ਦੇ ਵਿੱਚ ਜੋ ਅਹਿਮ ਗੱਲਾਂ ਸੀ ਵੱਡੀਆਂ ਗੱਲਾਂ ਸੀ ਤੁਹਾਡੇ ਤੱਕ ਪਹੁੰਚਾਈਏ ਹੁਣ ਹਨੇਰਾ ਹੋ ਚੁੱਕਿਆ ਹੈ ਕਈ ਥਾਵਾਂ ਤੇ ਤੇ ਹੁਣ ਅੱਜ ਦੀ ਰਾਤ ਇਹ ਦੇਖਣ ਵਾਲੀ ਹੋਏਗੀ ਕਿ ਪਾਕਿਸਤਾਨ ਦੀ ਜੋ ਹਮਾਕਤ ਹੈ ਅੱਜ ਹਰਕਤ ਕੀ ਕਰਦਾ ਹੈ ਕਰਦਾ ਵੀ ਹੈ ਨਹੀਂ ਕਰਦਾ ਨਾ ਕਰਦਾ ਬਹੁਤ ਵਧੀਆ ਗੱਲ ਹੈ ਇਸ ਮਾਮਲੇ ਨੂੰ ਇੱਥੇ ਖਤਮ ਕਰ ਦੇਣਾ ਚਾਹੀਦਾ ਹੈ ਜੰਗ ਕੋਈ ਨਹੀਂ ਚਾਹੁੰਦਾ ਬਿਲਕੁਲ ਕੋਈ ਨਹੀਂ ਚਾਹੁੰਦਾ ਲੇਕਿਨ ਜੇਕਰ ਜੰਗ ਹੁੰਦੀ ਹੈ ਫਿਰ ਉਹਦਾ ਜਵਾਬ ਚਾਹੇ ਕੋਈ ਵੀ ਮੁਲਕ ਹੋਵੇ ਉਹ ਦੇਊਗਾ ਕਿਉਂਕਿ ਹੁਣ ਨਿਊਟਰਲ ਕੋਈ ਕਿਸੇ ਵੱਲੋਂ ਹਮਲਾ ਨਹੀਂ ਜੇਕਰ ਹੁਣ ਭਾਰਤ ਦੇ ਉੱਤੇ ਦੁਬਾਰਾ ਹਮਲਾ ਪਾਕਿਸਤਾਨ ਨੇ ਕੀਤਾ ਫਿਰ ਅੰਜਾਮ ਉਹਨੂੰ ਪਤਾ ਹੀ ਹੈ ਜੀ ਤੇ ਇਹ ਵੀਡੀਓ ਅਸੀਂ ਇੱਥੇ ਖਤਮ ਕਰਦੇ ਆ ਇਸ ਅਪੀਲ ਦੇ ਨਾਲ ਕਿ ਜਿਸ ਔਖੀ ਘੜੀ ਦੇ ਵਿੱਚ ਜੇਕਰ ਪ੍ਰਸ਼ਾਸਨ ਤੁਹਾਨੂੰ ਜਿਹੜੀਆਂ ਜਿਹੜੀਆਂ ਗਾਈਡਲਾਈਨਸ ਦੇ ਰਿਹਾ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਤੁਸੀਂ ਉਹਨਾਂ ਸਾਰੀਆਂ ਗਾਈਡਲਾਈਨਸ ਨੂੰ ਬਿਲਕੁਲ ਫਾਲੋ ਕਰੋ ਤੇ ਜਿਵੇਂ ਪ੍ਰਸ਼ਾਸਨ ਕਹ ਰਿਹਾ ਉਸ ਤਰ੍ਹਾਂ ਹੀ ਅੱਗੇ ਵਧੋ ਕਿਉਂਕਿ ਇਹ ਸਭ ਕੁਝ ਇਹ ਸਾਰੀ ਕਵਾਇਦ ਪ੍ਰਸ਼ਾਸਨ ਸਿਰਫ ਔਰ ਸਿਰਫ ਆਮ ਨਾਗਰਿਕਾਂ ਲਈ ਕਰ ਰਿਹਾ ਤੇ ਆਮ ਨਾਗਰਿਕ ਦਾ ਫਰਕ ਬਣਦਾ ਫਰਜ਼ ਬਣਦਾ ਹੈ ਕਿ ਪ੍ਰਸ਼ਾਸਨ